ਬੁੜੀ ਨੂੰ ਆ ਕੇ ਗਰਦਨ ਪਰ ਗੋਡਾ ਰੱਖ ਲੈਣਾ ਵੀ ਰੋਟੀ ਦੇ ਪਾ ਕੇ। ਜੇ ਬੁੜੀ ਕਹੇ ਮਾਰੇ ਸਾਡੇ ਚਾਰ ਤਕੜੇ ਹੋਵੇ, ਸਾਲੇ ਮਾਰੇ ਗਰਦਨ ਜਾ ਕੇ ਭੂਕ ਨੇ ਚਾਰ ਵੀ ਕੀ ਕਰਕੇ ਆਏ। ਪੁਲਿਸ ਵਾਲੇ ਸਿੱਧਾ ਕੰਮ ਕਰਨ ਵੀ ਤੂੰ ਇਹ ਗਾਲਾਂ ਕਾਹਦੇ ਕੱਢ ਕੇ ਆਇਆ ਤੂੰ? ਜੇ ਗਾਲਾਂ ਕੱਢ ਕੇ ਆਇਆ, ਤੇਰਾ ਬਾਪ ਦਊਗਾ ਜਵਾਬ ਕਿਤਾਬ ਇਹਨਾਂ ਦਾ। ਆਪੀ ਸਾਲੇ ਕੁੱਟਣ। ਜੇ ਸਾਲੇ ਬੈਠੇ 4 ਵਜੇ ਟਾਈਮ ਤੇ ਸੜਦੇ ਪਰ ਆਪੀ ਸਾਲਾ ਸੋਝੀ ਆਵੇ ਸਾਲੇ ਨੂੰ। ਜੇ ਉਹਨੂੰ ਜਾਂਦੇ ਨੂੰ ਤੜਕੇ ਉਹ ਚਿੱਟੇ ਕੱਪੜੇ ਪਾ ਕੇ ਭੇਜਤਾ, ਪੈਂਟ bullet ਮੋਟਰਸਾਈਕਲ ਦਿੱਤਾ, ਟਾਂਕੀ ਫੁੱਲ ਪਾ ਕੇ ਭੇਜਤੀ ਆਪਾਂ ਨੇ, ਉਹ ਫਿਰ ਪਟਾਕੇ ਹੀ ਵੱਜਣਗੇ। ਬੜੇ ਬਾਦਲ ਦੇ ਹੁੰਦੇ ਵੀ ਜਿੰਨੀ ਘੱਟ ਤਾ ਉਹਦੇ ਹੁੰਦੇ ਵੀ ਚੱਲਦਾ ਹੁੰਦਾ। ਜਾਂ ਵੋਟਾਂ ਕਾਂਗਰਸ ਨੇ ਜਿੱਤ ਜਾਣਾ, ਇਹਨਾਂ ਨੇ ਫੇਰ ਕਹਿ ਦੇਣਾ ਵੋਟਾਂ ਤੋਂ ਪਹਿਲਾਂ ਵੀ ਪੰਥ ਖਤਰੇ 'ਚ ਹੈ। ਅੱਛਾ ਫਲਾਣੇ ਦੇ ਜਾੜੇ ਕੁੱਟਿਆ, ਕੱਲ੍ਹ ਨੂੰ ਸਾਡਾ ਕੁਛ ਕਰੇ, ਪਰਸੋਂ ਨੂੰ ਤੇ ਪੱਗ ਲਾ ਕੇ ਆਈ, ਫਿਰ ਪੱਗ ਦਾ ਫਿਰ ਬੁੜਾ ਫਿਰ ਥਾਣੇ ਬੈਠਾ ਹੁੰਦਾ, ਮੁੰਡਾ ਕਿਸੇ ਦੇ ਘਰ ਬੈਠਾ ਹੁੰਦਾ, bullet ਦੀਆਂ ਕਿੱਕਾਂ ਮਾਰਦਾ। ਜੇ ਕੋਈ ਵੱਜ ਜਾਂਦਾ ਫਿਰ ਥੇਪੜਿਆ ਜਾਂਦਾ ਜੱਟ, ਫਿਰ ਕਟਾਈ ਹੁੰਦੀ ਹੈ, ਫਿਰ ਹੋਰ ਕੁਛ ਨਹੀਂ ਹੁੰਦਾ। ਕਈ ਥੇਪੜੇ ਹਟ ਵੀ ਗਏ। ਸਾਡੇ ਘਰੇ ਉਹ ਸਾਲਾ ਚੱਕ ਲਿਆ ਤੇਲ ਦੀ ਬੋਤਲ ਜਾਂ ਚਾਹ ਪੱਤੀ ਕੋਈ ਵੀ ਰੱਖ ਲਓ, ਚਾਹੇ ਸਾਲਾ ਸਾਬਣ ਟਿੱਕੀ ਚੱਕ ਲਿਆ।
ਅੱਜ ਸਾਡੇ ਨਾਲ ਮੌਜੂਦ ਨੇ ਬਾਬਾ ਗੁਰਜੰਟ ਸਿੰਘ ਜੀ। ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਹੁਤ ਸਾਰੇ ਦਰਸ਼ਕ ਉਹਨਾਂ ਨੂੰ ਜਾਣਦੇ ਨੇ, ਪਹਿਲਾਂ ਵੀ ਕਿਤੇ ਨਾ ਕਿਤੇ ਅਸੀਂ ਰੂਬਰੂ ਕਰਾ ਚੁੱਕੇ ਹਾਂ ਆਪਣੇ ਮਾਧਿਅਮ ਦੇ ਰਾਹੀਂ, ਤਾਂ ਫਿਰ ਤੋਂ ਸਾਡੇ ਨਾਲ ਹਾਜ਼ਰ ਨੇ ਬਾਬਾ ਜੀ। ਕੀ ਹਾਲ ਨੇ, ਠੀਕ ਠਾਕ ਹੋ?
ਚੜ੍ਹਦੀ ਕਲਾ ਬਾਬਾ ਜੀ, ਬਹੁਤ ਵਧੀਆ ਕਿਰਪਾ ਹੈ ਮਾਲਕ ਦੀ।
ਠੀਕ ਹੈ।
ਹਾਂਜੀ।
ਤੇ ਹੁਣ 3 ਸਾਲ ਹੋਣ ਵਾਲੇ ਨੇ ਮਾਨ ਸਰਕਾਰ ਨੂੰ। ਪਹਿਲਾਂ ਤੁਸੀਂ akalidal ਵੀ ਦੇਖੀ ਹੈ, ਕਾਂਗਰਸ ਵੀ ਦੇਖੀ ਹੈ ਤੇ ਨਵੀਂ ਵੀ ਦੇਖ ਰਹੇ ਹੋ। ਕਈ ਸੰਤੁਸ਼ਟ ਨੇ, ਕਈ ਨਹੀਂ ਹੈਗੇ। ਤੁਸੀਂ ਦੱਸੋ ਵੀ ਠੀਕ ਠਾਕ ਚੱਲ ਰਿਹਾ ਹੁਣ ਇਹ ਨਵੀਂ ਸਰਕਾਰ 'ਚ?
ਅਸੀਂ ਕੱਟੜ ਅਕਾਲੀ ਦੇ ਕਿਸੇ ਟਾਈਮ 'ਚ 1952 ਤੋਂ ਲੈ ਕੇ ਅਸੀਂ ਜੇਲ੍ਹਾਂ ਕੱਟੀਆਂ ਨੇ। ਪਿੱਛੋਂ ਆ ਕੇ ਸਹੁਰੇ ਦੇ ਨੇ ਸਾਨੂੰ ਕਿਸੇ ਪੁੱਛਿਆ ਹੀ ਨਹੀਂ ਉਹਨਾਂ ਨੇ, ਨਾ ਸਾਨੂੰ ਪੁੱਛਿਆ, ਚਲੋ ਸਾਨੂੰ ਤਾਂ ਕੀ ਪੁੱਛਿਆ, ਲੋਕਾਂ ਨੂੰ ਵੀ ਪੁੱਛਿਆ। ਇਹਨਾਂ ਨੇ ਵਾਧੂ ਦੇ ਕੰਮ ਕੁੰਮ ਜੇ ਕਰਾ ਤੇ ਜਿਹੜੇ ਪਤਾ ਹੀ ਹੈ ਵੀ ਕੀ ਕਰਾਏ ਨੇ, ਕਾਹਨੂੰ ਨਾਂ ਲੈਣ ਦੀ ਲੋੜ ਹੈ, ਸਾਰੀ ਸੰਗਤ ਨੂੰ ਪਤਾ ਹੀ ਹੈ।
ਤੇ ਬਾਬਾ ਜੀ, ਤੁਸੀਂ ਜੇਲ੍ਹ ਕਿਵੇਂ ਕੱਟੀ ਹੈ? ਕਿਹੜੇ ਐਮਰਜੈਂਸੀ?
ਸਾਡੇ ਬਜ਼ੁਰਗਾਂ ਨੇ ਕੱਟਦੇ ਐਮਰਜੈਂਸੀ ਜੇਲ੍ਹਾਂ ਕੱਟੇ। ਪੰਜਾਬੀ ਸੂਬੇ ਵਾਲੀ ਵੀ ਸਾਡੇ ਬਜ਼ੁਰਗਾਂ ਨੇ ਜੇਲ੍ਹ ਕੱਟੀਆਂ ਨੇ। ਅੱਛਾ। ਵੀ ਬਾਪੂ ਜੀ ਨੇ ਸਾਡੇ ਨੇ।
ਠੀਕ ਹੈ।
ਫਿਰ 1982 'ਚ ਕੱਟੀ, ਫਿਰ 82 ਤੋਂ ਮਗਰੋਂ ਫਿਰ ਕਹਾਣੀ 82 ਤੋਂ ਮਗਰੋਂ ਫਿਰ ਅਸੀਂ ਲੁਧਿਆਣੇ ਕੱਟ ਗਏ 2 ਮਹੀਨੇ। ਕੋਈ ਜੇਲ੍ਹ ਅਸੀਂ ਇਹੀ ਨਹੀਂ ਸਾਡੇ ਬਜ਼ੁਰਗਾਂ ਨੇ ਛੱਡੀ ਵੀ ਜਿਹੜੀ ਤੁਸੀਂ ਅਸੀਂ ਨਹੀਂ ਕੱਟੀ। ਪਰ ਜਦ ਸਾਡੀ ਬਈ ਸੁਣਨ ਨਹੀਂ ਲੱਗੇ ਭਾਈ ਚੁੱਪ ਕਰਨ ਲੱਗੇ। ਨਾ ਅਸੀਂ ਇਹਨਾਂ ਕੋਲ ਕਦੇ ਡਿਮਾਂਡ ਪਾਈ ਹੈ akalidal ਕੋਲ ਵੀ ਸਾਡੇ ਮੁੰਡੇ ਨੌਕਰੀ ਦਿਓ, ਕਿ ਸਾਡਾ ਕੋਈ ਐਂ ਕਰੂਗੀ ਅੜਿਆ ਵਾ ਕੰਮ ਹੈ, ਕਿ ਸਾਡੀ ਲੜਾਈ ਝਗੜੀ ਹੋ ਗਈ। ਉਹ ਲੜਾਈ ਝਗੜਿਆਂ 'ਚ ਅਸੀਂ ਹੈ ਹੀ ਨਹੀਂ ਤੇ ਮੌਕੇ ਪਰ, ਜਾਂ ਆਪਣੇ ਕੰਮ ਕਰਨ ਵਾਲੇ ਬੰਦੇ ਤੇ ਆਪਣਾ ਖੇਤੀ ਕਰੀ ਜਾਂਦੇ ਤੇ ਅਸੀਂ, ਜਾਂ ਸਾਡੇ ਬਜ਼ੁਰਗ ਵੀ ਤੇ ਉਹਦਾ ਸਾਲ ਮਗਰੋਂ fatehgarh sahib ਜਾਂਦੇ ਮੱਥਾ ਟੇਕਣ ਵਾਸਤੇ ਸ਼ਹੀਦੀ ਜੋੜ ਮੇਲਿਆਂ ਨੂੰ। ਪਰ ਉਹ ਕਦੇ ਕੋਈ ਇਹੋ ਜਿਹੀ ਲੜਾਈ ਝੜਾਈਆਂ ਝਗੜਿਆਂ 'ਚ ਪਰਿਵਾਰ ਪਿਆ ਹੀ ਨਹੀਂ ਹੈਗਾ। ਬਸ ਇੱਕ ਇਹੀ
ਮਤਲਬ ਜਿਵੇਂ ਜਿਹੜੇ ਲੋਕਾਂ ਨੇ ਜੇਲ੍ਹਾਂ ਕੱਟੀਆਂ ਨੇ, ਉਹ ਤਾਂ ਉਹਨਾਂ ਨੂੰ ਤਾਂ ਕੋਈ ਪੁੱਛ ਨਹੀਂ ਰਿਹਾ। ਜਿਨ੍ਹਾਂ ਦੀ ਕਹਿੰਦੇ ਕੋਈ ਕੁਰਬਾਨੀ ਨਹੀਂ, ਉਹਨਾਂ ਨੂੰ ਉਹ ਪ੍ਰਧਾਨ ਬਣੇ ਹੋਏ ਨੇ।
ਬਈ ਪ੍ਰਧਾਨ ਤਾਂ ਫਿਰ ਉਹ ਆਏ ਨਾ, ਕਹਿੰਦੇ ਨਹੀਂ ਹੁੰਦੇ ਵੀ ਕੱਲ੍ਹ ਦੀ ਭੂਤ ਸੇਵਾ ਜੱਦ, ਉਹ ਤਾਂ ਫਿਰ ਕੱਪੜੇ ਪਾ ਕੇ ਮੂਹਰੇ ਤੁਰ ਪਏ। ਜਿਹੜੇ ਕੰਪਨੀ ਜਿਹੜੇ ਫਿਰਦੇ ਤੇ ਬਜ਼ੁਰਗ ਵਿਚਾਰੇ, ਉਹ ਆਪਣੇ ਘਰ ਕੰਮ ਕਰਦੇ ਤੇ ਜਦੋਂ ਫੇਰ ਲੈ ਜਾ ਕੇ ਜਾਣਾ ਫੇਰ ਥਾਪੀ ਦੇਣ ਵੀ ਚਲੋ ਫਲਾਣਾ ਸਿੰਘ, ਫੌਜਾ ਸਿੰਘ ਜਾਂ ਧੇਮਕਾ ਸਿੰਘ, ਚਲੋ ਵੀਰ ਜੇਲ੍ਹ ਜਾਣੇ ਆ। ਅਨਪੜ੍ਹ ਲੋਕ ਦੇ ਜਦੋਂ ਤੁਰ ਪੈਂਦੇ ਤੇ ਤੁਰ ਪੈਂਦੇ ਤੇ ਫਿਰ ਅਸੀਂ ਸਾਡੇ ਪਿੰਡ 'ਚੋਂ 200 ਬੰਦਾ ਇਕੱਠਾ ਹੋਇਆ ਪੰਜਾਬੀ ਸੂਬੇ ਬਾਰੇ।
ਤੁਰ ਪੈਂਦੇ ਸੀ।
ਪੰਜਾਬੀ ਸੂਬੇ ਬਾਰੇ 200 ਬੰਦਾ ਪਿੰਡ 'ਚੋਂ ਇਕੱਠਾ ਹੋਇਆ ਜਾਣ ਵਾਸਤੇ।
ਅੱਛਾ, ਠੀਕ ਹੈ,
ਜਾਂ ਜਾਣ ਵਾਸਤੇ ਗਿਆ, ਉਹਦੇ ਪਿੰਡ 'ਚੋਂ ਆਏ, ਉਰੇ ਤੋਂ ਆਏ, ਦਰਵਾਜ਼ੇ ਤੋਂ ਜਿੱਥੇ ਮੈਂ ਬੈਠੀ ਤੇ ਉਹ ਦਰਵਾਜ਼ੇ ਲੈ ਕੇ ਚਿੜੀਆਂ ਉਹ ਆਪਣੇ ਸੰਗਤ ਵਾਲੀ ਮਾੜੀ ਆ ਬਧੋਛੀ ਦੀ, ਉਹ ਮਾੜੀ ਤੱਕ ਗਏ।
ਠੀਕ ਹੈ, ਓਕੇ, ਹਾਂ,
ਤਾਂ ਜਾਂਦੇ ਕੋਈ ਤਾਂ 100 ਕੁ ਤਾਂ ਉਰੇ ਹੀ ਡਿਸਪੈਂਸਰੀ ਗੁਰਦੁਆਰੇ ਕੋਲ ਨਿਕਲ ਗਿਆ, 50 ਗਾਹਾਂ ਨਿਕਲ ਗਏ, ਗਾਹਾਂ 4 ਬੰਦੇ ਹੀ ਰਹਿ ਗਏ ਜਿਹਨੇ ਜੜ੍ਹਾਂ ਕੱਟੀਆਂ ਤੇ ਉਹ ਫਿਰ ਕੱਟਿਆ।
ਠੀਕ ਹੈ।
ਫਿਰ ਕੋਈ ਕਹੇ ਤੁਸੀਂ ਆ ਜਾਓ, ਕਹਿੰਦੇ ਵੀ ਨਹੀਂ। ਉਹ ਇੱਕ ਬਜ਼ੁਰਗ ਤਾਂ ਸਾਡੇ ਬਜ਼ੁਰਗਾਂ ਦੇ ਨਾਂ ਪਰ ਤਾਂ ਸੁੱਚਾ ਸਿੰਘ ਝੂਰ ਦਾ ਮੇਰਾ ਬੰਦਾ ਵੱਜਦਾ ਤਾਂ ਉਹਦੇ ਨਿਆਣਾ ਨਿੱਕਣ ਉਹਦੀ ਘਰ ਵਾਲੀ ਦੇ, ਉਹ ਉਹਨੂੰ ਕਹਿੰਦੇ ਵੀ ਤੂੰ ਵਗ ਜਾ, ਉਹ ਕਹਿੰਦੇ ਵੀ ਆਪ ਹੀ ਸਾਂਭਣਗੇ।
ਅੱਛਾ,
ਅਤੇ ਫਿਰ ਜਿਹੜੇ ਮੂਹਰੀਏ ਪਾਉਣੇ ਵਾਲੇ ਹੁੰਦੇ ਨੇ ਘੱਗਰੀਆਂ, ਕਿਸੇ ਕੋਈ ਨਹੀਂ ਸਾਂਭਿਆ।
ਜਿਵੇਂ ਤੁਸੀਂ ਕਹਿੰਦੇ ਵੀ ਤੁਹਾਡੇ ਪਿੰਡ ਦੇ ਵਿੱਚੋਂ ਕਾਫੀ ਇਕੱਠ ਹੋ ਗਿਆ ਸੀ ਪੰਜਾਬੀ ਸੂਬੇ ਬਾਰੇ, ਫਿਰ ਹੱਲ ਕਿਉਂ ਨਹੀਂ ਹੋਇਆ ਕੋਈ?
ਹੱਲ ਫਿਰ ਸਰਕਾਰਾਂ ਦੇ ਉੱਪਰ ਬਦਲ ਬੁਦਲ ਕੋਈ ਪੈਸੇ ਲੈ ਲਏ ਕਿਸੇ ਨੂੰ ਕੁਛ ਕਰਦੇ, ਉਹ ਕਨੇ ਵਿਕ ਬੁਕ ਜਾਂਦੀਆਂ ਨੇ।
ਮਤਲਬ ਲੋਕਾਂ ਨੇ ਸਾਥ ਦਿੱਤਾ ਉਦੋਂ, ਪਰ ਸਰਕਾਰਾਂ ਨੇ ਸਾਥ ਨਹੀਂ ਦਿੱਤਾ, ਲੀਡਰਾਂ ਨੇ।
ਲੋਕਾਂ ਦਾ ਸਰਕਾਰਾਂ ਸਾਥ ਦਿੰਦੀ, ਜਿਵੇਂ ਲੀਡਰ ਨੇ ਕੋਈ ਹੁਣ ਵੀ ਨਹੀਂ ਦਿੰਦੇ, ਲੀਡਰ ਜੇ ਹੁਣ ਵੀ ਸਾਥ ਦੇਣ, ਹੁਣ ਅਸੀਂ ਕਿਹਦੇ ਲੈਣ ਦੇ ਉੱਪਰ ਇਹਦਾ ਉਹ ਇਹਦਾ ਬਾਈ ਇਹ ਤਾਂ ਲੋਕ ਦਿਖਾਵੇ ਸਾਡੇ ਨੂੰ।
ਇਹ ਫਿਰ ਉੱਪਰੋਂ ਉੱਪਰੋਂ ਬੋਲਦੇ ਨੇ ਵੀ ਅਸੀਂ ਐਂ ਕਰ ਦੋ, ਐਂ ਕਰ ਦੋ,
ਇਹ ਲੀਡਰਾਂ ਦਾ ਮੁੰਡਾ ਮਰਿਆ ਕੋਈ, ਚਾਹੇ akalidal ਦਾ ਬਾਦਲ ਹੈ, ਚਾਹੇ ਚੰਦੂ ਮਾਜਰਾ ਹੈ, ਚਾਹੇ ਕੋਈ ਹੋਰ ਹੈ, ਮਜੀਠੀਆ ਹੈ। ਸਾਡੇ ਗਰੀਬਾਂ ਦੇ ਮੁੰਡੇ ਮਰਦੇ। 84 'ਚ ਕਿੰਨਾ ਸਾਡਾ ਗਰੀਬ ਮੁਲਕ ਬਰਬਾਦ ਹੋ ਗਿਆ
ਨਸ਼ੇ ਨਾਲ ਵੀ ਜ਼ਿਆਦਾ ਆਮ ਲੋਕ।
ਨਸ਼ੇ ਨਾਲ ਵੀ। ਜੇ ਰੋਕਣ ਕਿਹੜੀ ਗੱਲ ਹੈ, ਸਾਡੀ ਵੀ ਲੋਕਾਂ ਦੀ ਗਲਤੀ, ਅਸੀਂ ਆਪਣੇ ਮੁੰਡਿਆਂ ਨੂੰ ਸਾਂਭੋ। ਸਾਡਾ ਇੱਕ ਮੁੰਡਾ ਹੈ, 5 ਮੁੰਡੇ ਨੇ ਸਾਡੇ, ਅਸੀਂ ਇੱਕ ਨੂੰ ਸਾਂਭੋ, ਨਸ਼ਾ ਕਰਦਾ। ਇਹ ਸਾਡੇ ਸਰਕਾਰਾਂ ਸਾਨੂੰ ਲੋੜ ਹੀ ਨਹੀਂ ਹੈਗੀ। bhagwant mann ਹੈ ਚਾਹੇ ਬਾਦਲ ਤੇ, ਇਹ ਕਿੰਨਿਆਂ ਕੁ ਸਾਂਭਣ? 3 ਕਰੋੜ ਆਬਾਦੀ ਹੈ ਸਾਡੀ, ਉਹ 3 ਕਰੋੜ ਨੂੰ ਕਿਵੇਂ ਸਾਂਭਣਗੇ ਜੇ ਅਸੀਂ ਆਪਣੇ ਇਹਨਾਂ ਤੱਕ ਲੋੜ ਹੀ ਨਾ ਪਵੇ ਸਾਨੂੰ।
ਬਾਬਾ ਜੀ, ਤੁਸੀਂ ਮਤਲਬ ਪਹਿਲਾਂ ਬਹੁਤ ਸੰਘਰਸ਼ ਕਰਿਆ, ਬਹੁਤ ਸਫਲਤਾ ਪ੍ਰਾਪਤ ਕੀਤੀ ਜ਼ਿੰਦਗੀ ਦੇ ਵਿੱਚ, ਸਾਰਾ ਕੁਝ ਕਰਿਆ। ਅੱਜ ਕੱਲ੍ਹ ਨੌਜਵਾਨ ਬਾਹਰ ਨੂੰ ਜਾ ਰਹੇ ਨੇ, ਕਹਿੰਦੇ ਇੱਥੇ ਕੰਮ ਹੀ ਨਹੀਂ ਹੈਗਾ। ਹੈਗਾ?
ਨਹੀਂ ਵੀ ਜੇ ਕੰਮ ਕਰਨਾ ਫਿਰ ਤਾਂ ਸਾਰਾ ਕੁਛ ਰਹੇਗਾ, ਜੇ ਨਹੀਂ ਕਰਨਾ, ਜਿਹਨੇ ਮਤਨੇ ਪਾ ਕੇ ਚਿੱਟੇ ਕੱਪੜੇ ਸੜਕਾਂ 'ਤੇ ਫਿਰਨਾ, ਉਹ ਪਾਸੇ ਕੰਮ ਨਹੀਂ ਕੋਈ।
ਅੱਛਾ, ਉੱਥੇ ਜਾ ਕੇ ਕਰਦੇ ਨੇ ਫਿਰ।
ਉੱਥੇ ਵੀ ਬਾਬੇ ਉੱਥੇ ਕਿਹੜਾ ਪਰੌਂਠੇ ਮਿਲਦੇ, ਬੁੜੀ ਬੈਠੀ ਹੈ ਪਕਾਊ ਦਊ ਸਾਲਿਆਂ ਨੂੰ। ਹਾਂ, ਅਸੀਂ ਵੀ ਘੁੰਮ ਕੇ ਆਏ ਬਾਹਰ ਵੀਰ। ਕੰਮ ਤਾਂ ਸਾਡੇ 'ਚ ਲੋਕਾਂ 'ਚ ਲੀਡਰਾਂ ਸਾਡੇ 'ਚ ਬੇਈਮਾਨੀ ਭਰੀ ਵੀ ਹੈ, ਜਿਹੜੀ ਸਾਨੂੰ ਨਾ ਜੰਮਣ ਘੁੱਟੀ ਦਿੰਦੇ ਨੇ, ਸਾਡੇ 'ਚ ਬੇਈਮਾਨੀ ਦੀ ਹੈ।
ਅੱਛਾ,
ਜਾਂ ਪਹਿਲਾਂ ਚਮਚਾ ਦੁੱਧ ਦਾ ਪਿਲਾਉਂਦਾ ਕੋਈ, ਉਹ ਬੇਈਮਾਨੀ ਭਲਾਉਂਦੀ ਹੈ। ਉੱਥੇ ਲੋਕਾਂ 'ਚ ਇਮਾਨਦਾਰੀ ਹੈ।
ਤੁਸੀਂ ਕਿੱਥੇ ਗਏ ਹੋ ਘੁੰਮਣ?
ਉੱਥੇ ਗਏ ਸੀ ਆਸਟ੍ਰੇਲੀਆ 'ਚ 4 ਮਹੀਨੇ ਲਾ ਕੇ ਮੈਂ ਲੋਕਡਾਊਨ ਉੱਥੇ ਹੀ ਰਿਹਾ।
ਅੱਛਾ ਅੱਛਾ, ਮਾਹੌਲ ਵਧੀਆ ਉੱਥੇ ਕਿ ਉਰੇ ਵਧੀਆ ਲੱਗਿਆ?
ਵੀ ਉੱਥੇ ਨੂੰ ਅਸੀਂ 300-400 ਸਾਲ ਪਿੱਛੇ ਹਾਂ, 300-400 ਸਾਲ ਪਿੱਛੇ ਹਾਂ ਅਸੀਂ ਰਲ ਸਕਦੇ ਲੋਕਾਂ ਨਾਲ।
ਅੱਛਾ, ਉਹ ਕਿਉਂ?
ਉੱਥੇ ਇਮਾਨਦਾਰੀ 'ਚ ਅਸੀਂ ਤੇਰਾ ਸਾਈਕਲ ਖੜ੍ਹਾ, ਤੇਰੀ ਗੱਡੀ ਖੜ੍ਹੀ ਆ ਬਾਹਰ, ਤੇਰਾ ਕੋਈ ਨਿਆਣਾ ਖੜ੍ਹਾ, ਉਹਦੇ ਅਸੀਂ ਜਦੇ ਚੱਕ ਲੈ ਜਾਣਗੇ। ਉੱਥੇ ਸਾਲੇ ਨੇ ਉੱਥੇ ਜਾਂ 10 ਸਾਲ ਤੇਰਾ ਖੁਰਪਾ ਦਾਤੀ ਪਈ ਹੈ ਜਾਂ ਮੂਹਰੇ ਸਾਈਕਲ ਖੜ੍ਹਾ, ਉਹ ਨਹੀਂ ਚੱਕਣਾ ਕਿਸੇ ਤੇਰਾ।
ਅੱਛਾ,
ਉੱਥੇ ਲੋਕ ਉੱਥੇ ਜਾ ਕੇ ਕੰਮ ਕਰਦੇ ਨੇ। ਉੱਥੇ ਦੇਖੋ ਲੋਕਾਂ ਨੂੰ ਹੋਰ ਵੀ ਹੈ ਨਾ, ਕੰਮ ਕਰਨ ਤੋਂ ਬਗੈਰ ਵੀ ਉਹਨਾਂ ਨੂੰ ਪਤਾ ਵੀ ਜੇ ਅਸੀਂ ਗਲਤ ਕੰਮ ਕਰਾਂਗੇ ਸਾਨੂੰ ਬਾਹਰ ਛੱਡ ਦੇਣਾ।
ਉੱਥੇ ਤੁਸੀਂ ਮਤਲਬ ਸਬਜ਼ੀ ਸੁਬਜ਼ੀ ਖਰੀਦਣ ਗਏ ਹੋ ਕਦੇ?
ਨਹੀਂ ਵੀ ਖਰੀਦਣ ਘੁੰਮੇ ਆ, ਕੰਮ ਨਹੀਂ ਕੋਈ ਕਰਿਆ ਉੱਥੇ।
ਕਹਿੰਦੇ ਵੀ ਅੱਛਾ ਨਹੀਂ ਨਹੀਂ, ਸਬਜ਼ੀ ਖਰੀਦਣ ਕਹਿੰਦਾ ਮੈਂ। ਉੱਥੇ ਕਹਿੰਦੇ ਵੀ ਉਸ ਰੱਖਿਆ ਹੁੰਦਾ ਸਮਾਨ ਜਿਹੜਾ ਖਰੀਦਣਾ, ਪੈਸੇ ਪਾਓ, ਸਬਜ਼ੀ ਚੱਕ ਲਓ, ਇਮਾਨਦਾਰੀ ਨਹੀਂ ਹੈ ਉਰੇ ਤਾਂ ਗੱਲਾਂ ਚੱਕ ਲਈ।
ਖਰੀਦਣ ਉਰੇ ਸਾਲੇ ਗੱਲਾਂ ਹੀ ਆਪਣੀ ਦੁਕਾਨ 'ਚ ਬਥੇਰੇ ਸਾਲੇ ਕਰਦੇ ਨੇ ਮਾਤੜ ਜੀ ਨਾ। ਸਾਡੇ ਘਰੇ ਉਹ ਸਾਲਾ ਚੱਕ ਲਿਆ ਤੇਲ ਦੀ ਬੋਤਲ ਜਾਂ ਚਾਹ ਪੱਤੀ ਕੋਈ ਵੀ ਰੱਖ ਲਓ, ਚਾਹੇ ਸਾਲਾ ਸਾਬਣ ਟਿੱਕੀ ਚੱਕ ਲਿਆ। ਹੁਣ ਕਿਹਨੇ ਗੋਲੀ ਮਾਰਾਂਗੇ ਭਰ ਕੇ ਆਪਾਂ?
ਆਪਾਂ ਮਤਲਬ ਅਫਸਰਾਂ ਨੂੰ ਕਹਿ ਦਿੰਦੇ ਆ ਨਾ, ਮਾਨ ਸਰਕਾਰ ਨੇ ਵੀ ਕਹਿ ਤਾ ਕਰਪਸ਼ਨ ਬੰਦ ਕਰਤੀ, ਐਵੇਂ ਕਰਤਾ, ਆਪਾਂ ਕਹਿ ਦਿੰਦੇ ਆ, ਮਤਲਬ ਲੋਕ ਵੀ ਘੱਟ ਨਹੀਂ ਹੈਗੇ, ਤੁਸੀਂ ਮੰਨਦੇ ਹੋ ਨਾ?
ਹਾਂ, ਲੋਕ ਅਸੀਂ ਘੱਟ ਨਹੀਂ, ਜੇ ਸਾਡੇ ਅਸੀਂ ਘੱਟ ਵੀ ਸਾਡੇ ਮਾਂ ਦੀ ਦੁਕਾਨ ਉਹ ਸਾਰੇ ਸਹੀ ਹੋ ਜਾਣ।
ਆਪਾਂ ਨਹੀਂ ਘੱਟ। ਹਾਂ, ਅਫਸਰ ਕੀ ਕਰਨਗੇ ਫਿਰ ਹਨਾ?
ਅਫਸਰ ਕੀ, ਅਫਸਰਾਂ ਨੂੰ ਅਸੀਂ ਕਹਿੰਦੇ ਹਾਂ ਚਲੋ ਘਰ ਦੀ ਲੜਾਈ ਹੋ ਗਈ ਪਿੰਡ 'ਚੋਂ ਵੀ ਕਹਿੰਦੇ ਸਾਂਭੋ, ਉਹ ਸਾਲੇ ਪੈਸੇ ਦੇ ਕੇ ਫੜ ਜਾਂਦੇ ਨੇ। ਉਰੇ ਅਸੀਂ ਸਾਡੇ ਪਿਛਲੇ 2 ਕੁ ਸਾਲ, ਪਿਛਲੇ ਸਾਲ ਦੀ ਗੱਲ ਹੈ, ਆਹ ਰੰਗ ਜਿਹਾ ਕਰਾਇਆ ਤਾ ਉਹ ਸਾਡਾ ਬਾਹਮਣ ਮਾਝੇ ਦੇ ਉਹ ਨੇ ਗੇਦਰ ਮਾਰ ਕਹਿ ਲਓ, ਕੁਛ ਕਹਿ ਲਓ ਆਪਾਂ, ਉਹਨਾਂ ਨੇ ਦੇਖ ਲਏ ਵੀ ਰੰਗ ਰੁੰਗ ਹੋਇਆ ਵਾ, ਵੀ ਵਿਆਹ ਵੂ ਹੋ ਕੇ ਹਟਿਆ ਜਾਂ ਹੁਣ ਆਊਗਾ, ਵੀ ਅੰਦਰ ਵੜ ਜਾਓ।
ਠੀਕ ਹੈ,
ਇੱਥੇ ਕਲਾੜੀ ਚੱਲਦੀ ਹੁੰਦੀ ਸੀ ਆਪਣੀ, ਇੱਥੇ ਕਲਾੜੀ ਦੇ ਕੋਲੋਂ ਇੱਧਰ ਨੂੰ ਘੁੰਮ ਕੇ ਆ ਗਿਆ ਬੰਦਾ, ਬੰਦਾ ਘੁੰਮ ਕੇ ਆ ਗਿਆ ਬਾਈ ਵਰਗਾ ਘੁੰਮ ਕੇ ਆਇਆ ਵਾ, ਅੰਦਰ ਵੜ ਗਿਆ।
ਠੀਕ ਹੈ, ਅੱਛਾ, ਹਾਂ
ਇੱਥੇ ਸਾਡੇ ਘਰ ਦੇ ਇੱਥੇ ਹੀ ਪਏ ਤੇ ਇੱਧਰ ਨੂੰ ਮੂੰਹ ਕਰੀ, ਧੁੱਪ ਦਾ ਸਿਆਲ ਦਾ ਮਹੀਨਾ ਤਾ, ਪਿਛਲੇ ਪਾਸੇ ਨੂੰ ਆਪਣੇ ਬੇਟੇ ਨੂੰ ਰੁੱਕਾ ਮਾਰਿਆ ਉਹਦੀ ਮੰਮੀ ਨੇ ਵੀ ਪੁੱਤ ਆਈਂ ਬੰਦਾ ਆਇਆ ਵਾ।
ਠੀਕ ਹੈ, ਮਤਲਬ ਪਿਛਲੇ ਪਾਸੇ ਨੂੰ ਆਇਆ ਉਹ। ਠੀਕ ਹੈ,
ਜਦ ਦੇਖਿਆ ਨਹੀਂ, ਮੈਂ ਪਰਾਂ ਲੁੱਕ ਗਿਆ। ਜਦ ਉਹ ਫੇਰ ਅੰਦਰ ਵੜ ਕੇ ਬਹਿ ਗਿਆ, ਉਹਨੇ ਫੇਰ ਕਿਹਾ ਵੀ ਪੁੱਤ ਬੰਦਾ। ਉਹ ਜੇ ਬੁੜੀ ਇਕੱਲੀ ਹੁੰਦੀ, ਉਹਨੇ ਬੁੜੀ ਦਾ ਗਲ ਘੁੱਟ ਕੇ ਜੇ ਚਾਰ ਡੀ ਛਿੱਲੜ ਤੇ ਆਪਣੇ ਕੋਲ ਉਹਨੇ ਚੱਕ ਲੈ ਜਾਣ ਤੇ।
ਮਤਲਬ ਇਹੋ ਜਿਹਾ ਮਾਹੌਲ ਕਿਉਂ ਚੱਲ ਰਿਹਾ ਜੀ ਵੀ ਲੋਕਾਂ ਕੋਲ, ਨੌਜਵਾਨਾਂ ਕੋਲ ਰੁਜ਼ਗਾਰ ਨਹੀਂ ਹੈਗਾ, ਇਹੋ ਜਿਹੇ ਕੰਮ ਕਾਹਤੋਂ ਕਰ ਰਹੇ ਨੇ ਕਿ ਮਤਲਬ ਨਸ਼ੇ ਕਰਕੇ ਜ਼ਿਆਦਾ ਕਰ ਰਹੇ ਨੇ?
ਕੰਮ ਤਾਂ ਨਸ਼ੇ ਕਰਕੇ ਵੀ ਬਹੁਤਾ ਕੰਮ ਇਹਨਾਂ ਦਾ।
ਠੀਕ ਹੈ,
ਨਸ਼ਾ ਜੇ ਕੰਮ ਕਰੀਏ ਫਿਰ ਤਾਂ ਨਸ਼ਾ ਵੀ ਨਹੀਂ, ਵਿਹਲਿਆਂ ਨੂੰ ਨਸ਼ਾ ਲੱਗੂ। ਜੇ ਆਪਾਂ ਸਾਰੀ ਦਿਹਾੜੀ ਕੰਮ ਕਰਾਂਗੇ, ਰੇਹ ਪਾਏਂਗੇ, ਉਹ ਕੰਮ ਫਿਰ ਨਸ਼ਾ ਕਿੱਥੇ ਮਿਲੂਗਾ ਆਪਾਂ ਨੂੰ?
ਉਹ ਕਹਿੰਦੇ ਕੰਮ ਨਹੀਂ ਹੈਗਾ, ਉਹ ਕਹਿੰਦੇ ਕੰਮ ਘੱਟ ਹੈ।
ਕੰਮ ਬਥੇਰਾ ਕਰਨ ਨੂੰ ਬਥੇਰਾ, ਅਸੀਂ ਸਾਰਾ ਦਿਨ ਨਹੀਂ ਬਹਿੰਦੇ ਟੀਕੇ।
ਅੱਛਾ, ਕਰਨਾ ਨਹੀਂ।
ਜਿਹਨੇ ਕਰਨਾ, ਜਿਹਨੇ ਨਹੀਂ ਕਰਨਾ ਫਲੀ ਨਾ ਭੰਨੋ। ਬਸ ਇਹਦਾ ਸਰਦਾ ਹੁਣ ਬੁੜੀ ਨੂੰ ਆ ਕੇ ਗਰਦਨ ਪਰ ਗੋਡਾ ਰੱਖ ਲੈਣਾ ਵੀ ਰੋਟੀ ਦੇ ਪਾ ਕੇ। ਜੇ ਬੁੜੀ ਗਏ ਮਾਰੇ ਸਾਡੇ ਚਾਰ ਤਕੜੇ ਹੋਵੇ, ਸਾਡੇ ਮਾਰੇ ਗਰਦਨ ਜਾ ਕੇ ਭੂਕ ਨੇ ਚਾਰ ਵੀ ਕੀ ਕਰਕੇ ਆਏ, ਫੇਰ ਗੱਲ ਬਣਨੀ ਆ ਸਾਨੂੰ ਤਾਂ। ਅਸੀਂ ਵੀ ਕਹਿੰਦੇ ਮੇਰਾ ਪੁੱਤ ਹੈ, ਕਾਹਨੂੰ ਘੂਰਨਾ ਸਾਲਾ ਹਟ ਜਾਊ। ਗੱਲ ਇੱਥੇ ਪੈਣੀ।
ਅੱਜ ਕੱਲ੍ਹ ਮਤਲਬ ਨੌਜਵਾਨ ਤੁਸੀਂ ਮੰਨਦੇ ਹੋ ਵੀ ਕੁਰਸੀਆਂ ਭਾਲਦੇ ਨੇ, ਹੱਥੀਂ ਕੰਮ ਨਹੀਂ ਕਰਨਾ ਚਾਹੁੰਦੇ ਕੋਈ, ਫਿਰ ਕਰੂਗਾ ਕੌਣ ਜੀ? ਪਰਦੇਸੀ ਤਾਂ ਕਿੱਥੇ ਕਰ ਰਹੇ ਨੇ, ਤੁਹਾਨੂੰ ਪਤਾ ਹੈ
ਇਹ ਪਰਦੇਸੀ ਇਹ ਬਣ ਗਏ ਉੱਥੇ ਜਾ ਕੇ, ਬਾਹਰਲੇ ਮੁਲਕਾਂ 'ਚ ਇਹ ਪਰਦੇਸੀ ਬਣ ਗਏ। ਜਿਵੇਂ ਆਪਣੇ ਭਈਏ ਆ ਗਏ, ਬਾਹਰਲੇ ਮੁਲਕ 'ਚ ਭਈਏ ਹੀ ਗਏ ਵੇ, ਫਿਰ ਇਹ ਹੋਰ ਕੀ ਕਰਦੇ ਉੱਥੇ? ਐਂ ਵੀ ਕੰਮ ਦੀ ਕਦਰ ਹੈ, ਉਰੇ ਸਾਡੇ ਲੋਕ ਕੰਮ ਦੀ ਕਦਰ ਨਹੀਂ ਕਰਦੇ ਸਾਡੀ।
ਅੱਛਾ,
ਉਰੇ ਐਂ ਸਾਨੂੰ 200 ਰੁਪਏ ਕਣਕ ਦਾ ਰੇਟ ਸਾਨੂੰ ਕੀ ਹੈ, ਅਸੀਂ ਛੋਟੇ ਛੋਟੇ 76 ਰੁਪਏ ਕੁਆਂਟਲ ਕਣਕ ਹੁੰਦੀ ਸੀ, 1 ਰੁਪਈਏ ਦੇ 1 ਲੀਟਰ ਤੇਲ ਹੁੰਦਾ ਤਾ।
ਠੀਕ ਹੈ, ਉਹ ਟਾਈਮ ਦੇਖਿਆ ਹੋਇਆ।
ਉਹ ਟਾਈਮ ਦੇਖਿਆ ਵਾ ਸਾਡਾ। ਹੁਣ ਕਣਕ ਦਾ ਰੇਟ ਚਾਹੀਦਾ ਘੱਟੋ ਘੱਟ ਜੀ ਡੀਜ਼ਲ ਦਾ ਰੇਟ ਚਾਹੀਦਾ ਕਣਕ ਵਾਲੇ ਰੇਟ। ਹੁਣ ਸਾਡਾ 10,000 ਨੂੰ ਤਾਂ 20,000 ਦਾ ਢੋਲ ਭਰਦਾ ਸਾਡਾ ਡੀਜ਼ਲ ਦਾ। ਅਸੀਂ ਕਮਾਉਂਦੇ ਕਿੰਨੇ ਹੈ? ਸਾਡੀ ਅਸੀਂ ਆਪੀ ਹੈ। 20,000 ਰੁਪਈਏ ਸਾਨੂੰ ਕੁਆਂਟਲ ਸਾਡੀ ਜੀਰੀ ਵਿਕਣੀ ਚਾਹੀਦੀ ਹੈ, ਕਣਕ ਵਿਕਣੀ ਚਾਹੀਦੀ ਹੈ। ਉਹ ਰੇਟ ਸਾਨੂੰ 200 ਰੁਪਏ ਕੁਆਂਟਲ, 100 ਰੁਪਏ ਲੀਟਰ ਤੇਲ ਪਿਆ, ਸਾਡੀ 100 ਰੁਪਏ ਕੁਆਂਟਲ ਕਿੱਲੋ ਕਣਕ ਵਿਕੇ, ਅਸੀਂ ਆਪ ਹੀ ਕਾਮਯਾਬ ਹੈ। ਸਾਡੀ ਸਰਕਾਰ ਕਣੀ ਅਸੀਂ ਜੇ ਕਰਜ਼ੇ ਮੰਗਦੇ ਵੀ ਸਾਡੇ ਮਾਫ ਕਰੋ, ਲੋੜ ਹੀ ਨਹੀਂ। ਸਾਡੇ ਹੁਣ ਸ਼ੰਭੂ ਧਰਨਾ ਲਾਇਆ ਹੋਇਆ ਕਿਸਾਨ ਯੂਨੀਅਨ ਵਾਲਿਆਂ ਨੇ, ਇਹ ਕਹਿੰਦੇ ਵੀ ਤੁਹਾਡੀ ਗਲਤੀ ਹੈ। ਸਰ ਰੋਕੀ ਤਾਂ ਤੁਸੀਂ ਖੁਦ ਖੜ੍ਹੇ ਹੋ, ਬਾਹਰ ਤਾਂ ਤੁਸੀਂ ਲਾਈ ਖੜ੍ਹੇ, ਅਸੀਂ ਅੰਦਰੋਂ ਕਿਵੇਂ ਨਿਕਲਾਂਗੇ? ਇਹ ਮਸਲੇ ਹੱਲ ਕਰਨੇ ਪੈਣੇ ਨੇ, ਜਿੰਨਾ ਚਿਰ ਨਹੀਂ ਕਰਦੇ ਇਹਨਾਂ ਨੂੰ ਘਾਟਾ ਹੀ ਹੈ ਸਰਕਾਰਾਂ ਨੂੰ।
ਇਹ ਫਿਰ ਜਿਹੜਾ ਕਰਜ਼ਾ ਵੱਧ ਰਿਹਾ, ਕਹਿੰਦੇ ਵੀ ਲੋਕ ਫਰੀ ਜਿਹੜੀਆਂ ਸਹੂਲਤਾਂ ਭਾਲਦੇ ਨੇ। ਹੁਣ ਇਹਨਾਂ ਨੂੰ ਕਣਕ ਵੀ ਮਿਲ ਰਹੀ ਹੈ ਲੋਕਾਂ ਨੂੰ, ਠੀਕ ਹੈ, ਮੁਫਤ ਬਿਜਲੀ ਵੀ ਦੇ ਦਿੱਤੀ ਮਾਨ ਸਰਕਾਰ ਨੇ। ਹੁਣ ਕਹਿੰਦੇ 1000 ਰੁਪਈਆ ਬੀਬੀਆਂ ਵਾਲਾ ਵੀ ਨਹੀਂ ਆਇਆ ਹੈਗਾ।
ਵੀ ਆਵੇ ਕਾਹਤੇ? ਜੇ ਕੰਮ ਕਰਨਗੇ ਸਾਡਾ ਤਾਂ ਹੀ ਆਵੇ। ਕੰਮ ਤਾਂ ਬੀਬੀਆਂ ਨੂੰ ਕਰਨ ਨਹੀਂ ਦਿੰਦੇ ਵਿਚਾਰੇ। ਇੱਥੇ ਜਾਂ ਨਰੇਗਾ ਵਾਲੇ 300-400 ਰੁਪਏ ਦਿਹਾੜੀ ਬਣ ਗਈ ਉਹਨਾਂ ਦੀ, ਕੰਮ ਕੀ ਕਰਦੇ ਨਹੀਂ ਆ। ਸਾਡਾ ਨੁਕਸਾਨ ਤਾਂ ਸਾਡਾ ਹੀ ਹੈ ਇਹ 'ਚ। ਜੇ ਤਨਖਾਹ ਦਿੰਦੇ ਨੇ ਸਾਨੂੰ ਕਣਕ ਦੇ, ਸਾਨੂੰ ਇਹ ਪੱਲੇ ਤੋਂ ਦਿੱਤੀ ਕਿਸੇ ਨੇ? ਕੋਈ ਚਾਹੀਦਾ ਸੀ, ਕਹਿੰਦੇ ਮਿਲਣੀ ਚਾਹੀਦੀ ਨਹੀਂ।
ਮਤਲਬ ਮਿਲਣੀ ਚਾਹੀਦੀ ਹੈ, ਮੰਨਦੇ ਹੋ?
ਮੈਂ ਵੀ ਲੈਂਦਾ ਤਾਂ ਮੈਂ ਛੱਡਤੀ, ਮੇਰੇ ਬੇਟਿਆਂ ਨੇ ਰੋਕਤਾ ਮੈਨੂੰ ਵੀ ਤੇ ਇਹ ਕੰਮ 'ਚ ਨਹੀਂ ਜਾਣਾ, ਵੀ ਜਾਂ ਕਿਸੇ ਆੜੀ ਮਾਸਟਰ ਤੇ ਉਹ ਮੈਨੂੰ ਕਹਿੰਦੇ ਦਾਤ ਨਾ ਦੇ ਕੇ ਜਾਂਦੇ। ਮੈਂ ਕਿਹਾ ਦਾਤ ਕਾਹਨੂੰ ਦੇ ਕੇ ਜਾਂਦੇ ਹੋ, ਸਾਲਾ ਮੇਰੀ ਕਲੇਸ਼ ਘਰ ਘਰ 'ਚ ਕਲੇਸ਼ ਪਾ ਗਏ ਮੇਰੇ ਤੁਸੀਂ। ਚਲੋ ਹਾਸੀ ਮਖੌਲ ਦੀਆਂ ਗੱਲਾਂ ਕਰੀ ਕੁਰੀ ਜਾਂਦੇ ਇੱਕ ਦੂਜੇ ਨਾਲ।
ਮਤਲਬ ਲੋਕ ਨਾ ਹਜੇ ਵੀ ਚਾਹੁੰਦੇ ਨੇ ਵੀ ਸਾਨੂੰ ਆਹ ਚੀਜ਼ ਮਿਲੇ। ਜਿਵੇਂ ਹੁਣ ਬੀਬੀਆਂ ਕਹਿੰਦੀਆਂ ਨੇ ਵੀ 3 ਸਾਲ ਹੋ ਗਏ ਮਾਨ ਸਰਕਾਰ ਨੂੰ, ਕਹਿੰਦੀਆਂ ਵੀ ਇਹ ਤੁਹਾਨੂੰ ਪਤਾ ਐਤਕੀ ਵੋਟਾਂ ਵੀ ਸੀਟਾਂ ਵੀ 3 ਰਹਿ ਗਈਆਂ ਸੀਗੀਆਂ ਲੋਕ ਸਭਾ 'ਚ।
ਹਾਂਜੀ ਹਾਂਜੀ।
ਉਹ ਕਹਿੰਦੀ ਆ ਵੀ ਮੁੱਦਾ ਇਹ ਸੀਗਾ ਵੀ ਇੱਕ ਤਾਂ ਨਸ਼ੇ ਦਾ ਸੀਗਾ, ਇੱਕ ਕਹਿੰਦੇ ਵੀ 1000 ਰੁਪਈਆ ਜਿਹੜਾ ਸਾਨੂੰ ਮਿਲਣਾ ਸੀ ਉਹ ਮਿਲਿਆ ਨਹੀਂ। ਮਤਲਬ ਜੇ 1000 ਰੁਪਈਆ ਔਰਤ ਨੂੰ ਦੇ ਦੇਣ ਵੀ ਮਾਨ ਸਰਕਾਰ, ਫਿਰ ਫਰਕ ਕਿੰਨਾ ਕੁ ਪੈ ਜਾਊਗਾ ਤੁਸੀਂ ਦੱਸੋ?
ਵੀ ਫਰਕ ਜੋ ਜੇ 1000 ਰੁਪਇਆ ਮੰਗਦੀਆਂ ਨੇ ਸਰਕਾਰ ਨੇ, ਕੋਈ ਸਰਕਾਰ ਆ ਜਾਏ, bhagwant mann ਆ ਜਾਵੇ, ਚਾਹੇ ਕਾਂਗਰਸ ਆ ਜਾਏ, ਅਕਾਲੀ ਆ ਜਾਏ, ਕਿਸੇ ਨੇ ਪੱਲੇ ਤੋਂ ਦੇਣਾ ਆਪਣੇ ਤੋਂ?
ਫਿਰ ਗੁਜ਼ਾਰਾ ਹੋ ਜੂ ਉਹਨਾਂ ਦਾ?
ਲੋਕਾਂ ਦੇ ਪੈਸੇ ਨੇ, ਹੋਰ ਟੈਕਸ ਵਧਾ ਦੇਣ ਸਾਡੇ ਪਰ, ਕਰਜ਼ੇ ਹੋਰੇ ਚੜੂਗਾ। ਜਿਹੜਾ ਚਰਚਾ ਅੱਜ ਤੋਂ ਦੂਈ ਸਰਕਾਰ ਕਹਿੰਦੀ ਵੀ ਅਕਾਲੀ ਕਹਿੰਦੇ ਨੇ bhagwant mann ਨੇ ਵਧਾਤਾ, bhagwant mann ਕਹਿੰਦਾ ਮੈਂ ਪਿਛਲੇ ਕੰਡੇ ਚੁੱਕ ਦੇਣੇ ਬੀਜੇ ਵੀ ਅਕਾਲੀਆਂ ਦੇ ਜਾਂ ਕਾਂਗਰਸੀਆਂ ਦੇ। ਇਹ ਕਰਜ਼ਾ ਇਹਨਾਂ ਨੂੰ ਲੈਣ ਦੀ ਕੀ ਲੋੜ ਪਈ ਜੀ ਉਹਨਾਂ ਨੂੰ? ਇਹਦਾ ਹੁੰਦਾ ਕਰਜ਼ਾ ਲੱਤਾ ਵਾ ਲਾਹੂ ਹੈ ਤੁਹਾਡਾ ਇਹ।
ਨਹੀਂ, ਸੁਖਬੀਰ ਹੁਣੀ ਤਾਂ ਕਹਿ ਰਹੇ ਨੇ ਜਾਂ ਕਾਂਗਰਸ ਵਾਲੇ ਕਹਿੰਦੇ bhagwant mann ਕਰਜ਼ੇ ਤੇ ਠਾਹ ਕਰਜ਼ਾ ਲਈ ਜਾਂਦਾ, ਉਹਨਾਂ ਦੇ ਵੇਲੇ ਠੀਕ ਸੀ ਕੰਮ?
ਰੀਤ ਤੁਸੀਂ ਕਿਵੇਂ ਪਾਈ ਕਰਜ਼ੇ ਦੀ ਰੀਤ? sukhbir badal ਨੂੰ ਕਾਹਤੇ ਪਾਈ? ਉਹ 84 ਦੇ ਵਿੱਚ ਜੋ ਦੰਗੇ ਕਰਾਏ ਨੇ, ਇਹਨਾਂ ਕਰਕੇ ਹੀ ਕਰਜ਼ਾ ਚੜ੍ਹਿਆ। ਅਸੀਂ ਸਾਰਾ ਕੁਝ ਹੰਢਾਇਆ, ਦੇਖਿਆ ਅਸੀਂ ਨੇ ਸਾਰਾ ਕੁਝ ਦੇਖੇ ਨੇ, ਕਰਜ਼ਾ ਨਹੀਂ ਲੱਤਾ। ਦੰਗੇ ਕਰਾਉਣ ਦੀ ਕੀ ਲੋੜ ਪਈ ਤੀ ਸਾਨੂੰ?
ਇਹ ਨਹੀਂ ਅਸੀਂ ਕਹਿੰਦੇ ਵੀ ਤੈਂ ਕਰਾਇਆ ਜਾਂ ਮੈਂ ਕਰਾਇਆ, ਦੰਗੇ ਦਾ ਪਤਾ ਆਪਾਂ ਨੂੰ, ਸਭ ਲੋਕਾਂ ਨੂੰ ਪਤਾ ਵੀ ਕਿਹੜੇ ਕਰਾਏ ਨੇ। ਹੁਣ ਵੀ ਜਿਹੜੇ ਆ ਬੇਅਦਬੀ ਕਰਾਈ ਹੈ 300 280 ਖਨੀ 380, ਮਹਾਰਾਜ ਸਰੂਪ ਚੋਰੀ ਹੋ ਗਿਆ, ਪਤਾ ਹੀ ਨਹੀਂ ਕਿਉਂ ਸਾਡੀ ਸਰਕਾਰ 'ਤੇ ਜਦੋਂ ਬਰਗਾੜੀ ਕਾਂਡ ਹੋਇਆ ਉੱਥੇ ਕਿਉਂ ਨਹੀਂ ਸੋਚਿਆ ਲੋਕਾਂ ਨੇ?
ਉਹਦਾ ਕੋਈ ਪਤਾ ਨਹੀਂ।
ਜੇ ਸਰਕਾਰ 7 ਮਹੀਨੇ 7 ਸਾਲ ਰਹੀ, 6 ਮਹੀਨੇ ਰਹੀ, 1.5 ਸਾਲ ਰਹੀ, ਜਦ ਕਿਉਂ ਨਹੀਂ ਚੱਕੇ ਇਹਨਾਂ ਨੇ ਬੰਦੇ? ਹੁਣ ਖਿਲਾਰੇ ਵੀ ਇਹ ਸੋਚਦੇ ਨੇ ਆਪਸ ਵਿੱਚ ਅਸੀਂ ਐਂ ਕਰੀਏ ਐਂ ਕਰੀਏ, ਉਹ ਨਹੀਂ ਵਿੱਚ।
ਪਾਰਟੀ 'ਚ ਖਲਾਰਾ ਪਿਆ ਪਿਆ। ਨਹੀਂ ਨਹੀਂ, ਜਿਵੇਂ ਬਾਪੂ ਜੀ ਤੁਸੀਂ ਮੰਨਦੇ ਹੋ ਵੀ ਅਲੱਗ-ਅਲੱਗ ਹੋ ਗਏ, ਬੀਬੀ ਜਗੀਰ ਕੌਰ ਵੀ ਤਾਂ ਉਦੋਂ ਮੰਤਰੀ ਹੁੰਦੇ ਸੀ, ਢੀਂਡਸਾ ਹੁਣੀ ਵੀ ਨਾਲ ਸੀ, ਹੁਣ ਉਹ ਅਲੱਗ ਹੋ ਕੇ ਨਾਰਾਜ਼ ਨੇ। ਫਿਰ ਇਹ ਹੁਣ ਅਲੱਗ ਕਾਹਤੋਂ ਹੋ ਗਏ? ਪਹਿਲਾਂ ਨਾਲ ਸੀਗੇ ਉਹ। ਉਹ ਕਹਿੰਦੇ ਵੀ akalidal ਦੇ ਵਿੱਚ ਕਮੀਆਂ ਬੜੀਆਂ ਨੇ, ਇਹਨਾਂ ਨੂੰ ਹੁਣ ਕਾਹਤੋਂ ਦਿਖੀਆਂ ਨੇ ਫਿਰ?
ਪਹਿਲਾਂ ਕਿਉਂ ਨਹੀਂ ਦਿਖਿਆ ਉਹਨੇ? ਜਦ ਉਹਦੇ ਜੰਮੇ ਤੇ ਜਦ ਕਿਉਂ ਨਹੀਂ, ਜਾਂ ਅਕਾਲੀ ਦਾ ਇਹ ਗਲਤੀਆਂ ਕਰਦਾ ਤਾਂ ਜਦ ਕਿਉਂ ਨਹੀਂ ਰੋਕੇ ਤੂੰ? ਚੰਦੂ ਮਾਜਰਾ ਵੀ ਕਹਿੰਦਾ ਇੱਕ ਦਿਨ, ਕਹਿੰਦਾ ਸਾਨੂੰ ਹੁਣ ਪਤਾ ਲੱਗਿਆ। ਸਾਲਿਆ ਮਾਂ ਤਾਂ ਤੁਸੀਂ ਹੋ ਕੰਮ ਦੀ, ਰੋਕੇ ਤਾਂ ਤੁਸੀਂ ਹੈ। ਜਦੇ ਰੋਕਦੇ, ਜਦੇ ਆਪਾਂ ਕੋਈ ਗਲਤ ਕੰਮ ਕਰਦੇ ਹਾਂ ਜਾਂ ਆਪਣਾ ਡੰਗਰ ਮਾਰਨ ਲੱਗਦਾ ਉਹਦੇ ਪਹਿਲੀ ਸਾਡੇ ਡੰਡਾ ਸੁੱਟੋ ਕੰਨ ਪਰ, ਫਿਰ ਉਹ ਕਾਹਨੂੰ ਡੰਗਰ ਮਾਰੂਗਾ ਆਪਾਂ ਨੂੰ? ਚਲੋ ਸਾਡੇ ਨਾਲ ਵੀ ਹੁੰਦੀ ਰਹਿੰਦੇ ਨੇ। ਚਲੋ ਜਾਂ ਬਲਦ ਰੱਖਦੇ ਜਦ ਵੀ ਅਸੀਂ, ਚਲੋ ਬਲਦ ਅਸੀਂ ਨਹੀਂ, ਮੁਸ਼ਕਲ ਹੈ, ਸਾਨੂੰ ਨਹੀਂ ਕੁਛ ਲੱਗਦਾ।
ਹੁਣ ਬਣੂ ਕੁਛ akalidal ਦਾ? 27 ਦੇ ਵਿੱਚ ਉਹਦੀ ਸਰਕਾਰ ਬਣਾਉਣੀ ਅਸੀਂ।
ਬਣਨੀ ਨਹੀਂ।
ਕਿਹਦੀ ਲੱਗਦੀ ਹੈ ਤੁਹਾਨੂੰ?
ਹੁਣ ਤਾਂ ਵੀਰ ਗੱਲ ਸੁਣ ਲੈ ਮੇਰੀ ਇੱਕ, 5 ਸਾਲ ਤਾਂ ਇਹ ਲਾ ਕੇ ਜਾਣਗੇ ਹੋਰ
ਦੱਸੋ। ਅੱਛਾ, 27 ਤੋਂ ਫਿਰ 32 ਤੱਕ।
ਇਹ ਤੱਕ, ਇਹ bhagwant mann ਦੂਏ ਵੀ ਚਲੋ ਵਿੱਚ ਕੁਛ ਜਿਵੇਂ ਹੁਣ ਸੀਟਾਂ ਲੈ ਗਏ, ਉੱਕਣ ਸੀਟਾਂ ਲੈ ਜਾਣਗੇ।
ਅੱਛਾ, ਠੀਕ ਹੈ। ਅੱਛਾ
ਪਰ ਅਕਾਲੀਆਂ ਦਲ ਤੋਂ ਮੈਨੂੰ ਤਾਂ ਲੱਗਦਾ ਵੀ ਇੱਕ ਤੋਂ ਦੋ ਹੋ ਜੂ।
ਅੱਛਾ,
ਵੀ ਜਿਹੜੀ ਉੱਥੇ ਬੈਠੀ ਆ ਬੀਬੀ ਸਾਡੀ ਹਰਸਿਮਰਤ ਕੌਰ ਬਾਦਲ, ਇਹ ਉਹਨਾਂ ਦੀ ਕਹਿੰਦੀ ਹੈ ਵੀ ਮੈਂ ਉਹਨਾਂ ਦੇ ਹੱਕ 'ਚ ਨਹੀਂ ਬੈਠੀ।
ਹਾਂ ਹਾਂ,
ਜਦ sukhbir badal ਦੋਵੇਂ ਮੀਆਂ ਬੀਬੀ ਉੱਥੇ ਦਿੱਲੀ ਗਏ ਤੇ ਜਦ ਕਿਉਂ ਨਹੀਂ ਛਡਾਏ ਸਾਡੇ ਸਿੱਖ?
ਠੀਕ ਹੈ।
ਜਦ ਤੱਕ ਸਰਕਾਰ 10 ਸਾਲ ਰਹਿੰਦੀ ਸਰਕਾਰ ਰਹੀ, ਉੱਪਰ ਵੀ ਥੱਲੇ ਵੀ, ਜਦ ਕਿਉਂ ਨਹੀਂ ਛਡਾਏ?
ਉੱਪਰ ਵੀ।
ਹੁਣ ਇਹ bhagwant mann ਨੂੰ ਕਹਿੰਦੇ ਛਡਾ ਸਾਡੇ ਤੂੰ। ਆਪਣੇ ਸੋਚੋ ਵੀ ਆਪਾਂ ਕਿਉਂ ਕੰਡੇ ਬੀਜਦੇ ਹਾਂ। ਇਹ
ਉਹ ਕਹਿੰਦੇ ਇਸ ਦਾ ਮਤਲਬ ਸਾਨੂੰ ਲੋੜ ਨਹੀਂ ਕੁਰਸੀ ਦੀ, ਸਰਕਾਰ ਦੀ, ਕਹਿੰਦੇ ਇਸ ਤਾਂ ਪੰਥ ਨੂੰ ਬਚਾਉਣਾ ਹੈ।
ਪੰਥ ਥੋੜ੍ਹਾ ਬਚਾਉਣਾ, ਹਰ ਸਾਲ ਇਹ ਕਹਿੰਦੇ ਹੋ ਸਾਡਾ ਪੰਥ ਖਤਰੇ 'ਚ ਹੈ। ਤੁਹਾਡੇ ਜ਼ਮਾਨੇ 'ਚ ਤਾਂ ਨਹੀਂ ਤਾਂ ਪੰਥ ਖਤਰੇ 'ਚ, ਅਸੀਂ ਸੁਣਦੇ ਹੁੰਦੇ ਤੇ ਕਿ ਸਾਡੇ ਬਜ਼ੁਰਗ ਵੀ ਜਾਂ ਵੋਟਾਂ ਘੱਟ ਜਾਣੀਆਂ ਫਿਰ ਪੰਥ ਖਤਰੇ 'ਚ ਆ ਜਾਣਾ ਹੁੰਦਾ।
ਅੱਛਾ, ਠੀਕ ਹੈ।
ਊਂ ਨਹੀਂ ਪੰਥ ਖਤਰੇ 'ਚ ਜਾਂ ਮੁੜ ਤੋਂ ਹੀ ਚੱਲਦਾ ਵੀ ਰਿਹਾ।
ਇਹ ਪਹਿਲਾਂ ਤੋਂ ਚੱਲਿਆ ਆ ਰਿਹਾ। ਅੱਛਾ, ਬਾਦਲ
ਹਾਂ, ਬੜੇ ਬਾਦਲ ਦੇ ਹੁੰਦੇ ਵੀ ਜਿੰਨੀ ਘੱਟ ਤਾ ਉਹਦੇ ਹੁੰਦੇ ਵੀ ਚੱਲਦਾ ਹੁੰਦਾ। ਜਾਂ ਵੋਟਾਂ ਕਾਂਗਰਸ ਨੇ ਜਿੱਤ ਜਾਣਾ, ਇਹਨਾਂ ਨੇ ਫਿਰ ਕਹਿ ਦੇਣਾ ਵੋਟਾਂ ਤੋਂ ਪਹਿਲਾਂ ਵੀ ਪੰਥ ਖਤਰੇ 'ਚ ਹੈ। ਅੱਗੇ ਮਾਤੜ ਅਨਪੜ੍ਹ ਹੁੰਦੇ ਤੇ ਅਸੀਂ ਫਿਰ ਚੱਕੀ ਜਾਣੀ ਵੀ ਸਾਡਾ ਪੰਥ ਨੂੰ ਵੋਟਾਂ ਪਾਈ ਅਸੀਂ।
ਇੱਕ ਨਾ ਦੋਵਾਂ 'ਚ ਦੱਸਿਓ, ਇੱਕ parkash singh badal, ਦੂਜੇ ਪਾਸੇ ਜਥੇਦਾਰ ਗੁਰਚਰਨ ਸਿੰਘ ਟੌਹੜਾ, ਇਹ ਦੋਵਾਂ 'ਚੋਂ ਤੁਹਾਨੂੰ ਕਿਹੜਾ ਵਧੀਆ ਸ਼ਖਸੀਅਤ ਲੱਗਦੀ ਹੈ?
ਵੀ ਸਭ ਤੋਂ ਵਧੀਆ ਤਾਂ ਸਾਨੂੰ ਇਹਨਾਂ ਦੇ ਵਿੱਚੋਂ ਆਪਣੇ ਇਲਾਕੇ ਦਾ ਟੌਹੜਾ ਬੰਦਾ ਤਾਂ ਇਮਾਨਦਾਰ ਤਾਂ ਬਹੁਤ। ਜੇ ਬਾਈ ਇਹਨਾਂ ਨੇ ਸਾਰੇ ਬਾਦਲਾਂ ਨੇ ਉਹਦੀ ਪ੍ਰਾਪਰਟੀਆਂ ਚੈੱਕ ਕਰ ਲਈਆਂ, ਕੁਛ ਨਹੀਂ ਲੱਭਿਆ ਇਹਨਾਂ ਨੂੰ। ਜਿਹਦੇ ਇਹਨਾਂ ਦੇ ਪ੍ਰਾਪਰਟੀਆਂ ਬਾਰੇ ਤੇ ਚੈੱਕ ਕਰਨਗੇ, ਫਿਰ ਸਾਨੂੰ ਸਾਰਾ ਕੁਝ ਪਤਾ ਲੱਗੂ ਵੀ ਕੀ ਕੁਛ ਲੱਭਦਾ, ਕਿੰਨੇ ਫਾਰਮ ਬਣਾ ਲਏ, ਕਿੰਨੇ ਤੁਸੀਂ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਸਾਰੇ ਦੇਸ਼ਾਂ 'ਚ ਕੀ ਕੁਛ ਕਰਦੇ ਤੁਸੀਂ ਨੇ।
bhagwant mann ਕਹਿ ਰਹੇ ਨੇ, ਪਰ ਲੋਕ ਵੀ ਕਹਿੰਦੇ ਨੇ, ਕਹਿੰਦੇ ਵੀ ਬਿਆਨ ਤਾਂ ਦੇ ਦਿੰਦੇ ਨੇ ਪਰ ਇਹਨਾਂ ਤੇ ਕਾਰਵਾਈ ਨਹੀਂ ਕਰ ਰਹੇ। ਇਹਨਾਂ ਨੇ ਉੱਥੇ ਪਾਇਆ ਹੋਇਆ ਜਿਹੜਾ ਉੱਥੇ ਆਪਣਾ ਸੁੱਖ ਵਿਲਾਸ
ਬਸ ਚੰਡੀਗੜ੍ਹ ਵੀਰੋ, ਉਹ ਕਰਦਾ ਕਰੇ ਤਾਂ ਪੈਰ ਨਹੀਂ ਲੱਗਣ ਦਿੰਦੇ, ਉਹ ਤਾਂ ਕਹਿੰਦਾ ਲੱਤਾਂ ਕਹਿੰਦੇ ਨੇ ਉਹਦੀਆਂ bhagwant mann ਦੀਆਂ। ਤਾਂ ਉਹਨੂੰ ਸਹਾਰਾ ਦੇਣ ਵੀ ਚੱਲ ਅਸੀਂ ਤੇਰੇ ਨਾਲ ਖੜ੍ਹਦੇ ਹਾਂ, ਕੋਈ ਸਹਾਰਾ ਦਿੰਦਾ? ਇਹੀ ਗੱਲ ਹੀ ਇਹੀ ਨੇ bhagwant mann ਕੋਈ ਜੇ ਢਾਈ ਬੰਦੇ ਨੇ ਵਿਚਾਰੇ, ਇਹ ਚਾਹੇ ਪੁੱਠੇ ਚਲਾ ਲਵੇ ਸਿੱਧੇ ਚਲਾ ਲਵੇ,
ਜਿਹੜੇ MLA ਨੇ ਇਹਨਾਂ ਦੇ, ਉਹ ਤੁਹਾਨੂੰ ਲੱਗ ਰਿਹਾ ਕੁਛ ਕਰ ਰਹੇ ਨੇ? ਕਹਿੰਦੇ ਵੀ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਰਨਾ ਕੀ ਹੈ।
ਉਹਨਾਂ ਪਤਾ ਤਾਂ ਆਪੀ ਲੱਗੂ, ਜੇ ਸਾਲਾ ਕਰਨ ਦੇਣਗੇ ਤਾਂ ਹੀ ਪਤਾ ਲੱਗੂ। ਜੇ ਸਾਲੇ ਜਾਂਦੇ ਨੇ ਪੈਰ 'ਚ ਕੰਡੇ ਵੱਜਣ, ਗਾਹਾਂ ਕਿਵੇਂ ਤੋਰਾਂਗੇ ਅਸੀਂ? ਗੱਲ ਤੇ ਇਹ ਵੀ ਕਰਨ ਤੋਂ ਭੁੱਲੇ ਵੀ ਕੁਛ ਨਹੀਂ ਹੈਗੇ ਉਹ। ਇਹਨੂੰ ਸਹਾਰਾ ਲਾਉਣ ਵੀ ਬਾਈ ਅਸੀਂ ਤੇਰੇ ਨਾਲ ਖੜ੍ਹੇ ਹਾਂ, ਕਰਜ਼ੇ ਤੋਂ ਨਹੀਂ ਕੋਈ ਤੈਨੂੰ ਹੋਰ ਅਸੀਂ ਲੜਾਈਆਂ ਦੰਗੇ ਨਹੀਂ ਕਰਾਉਂਦੇ। ਸਰਸੇ ਵਾਲ ਮਾਫੀ ਕਾਹਦੇ ਦਿੱਤੀ ਕਰਦੀਆਂ ਨੇ? ਅਕਾਲ ਤਖਤ ਵੀ ਫਿਰ ਅਕਾਲ ਤਖਤ ਮੁਫਤ ਵਾਪਸ ਲੈ ਲਈ, ਕਾਹਤੇ ਲੱਤੀ? ਵੋਟਾਂ ਘਟਦੀਆਂ ਤੀਆਂ। ਫਿਰ ਇਹਨੇ ਦੇਖਿਆ ਵੀ ਸਾਲੇ ਜੇ ਅਸੀਂ ਬਾਦਰ 'ਚ ਪਰਿਵਾਰ 'ਚ ਪੰਜਾਬ 'ਚ ਬਾਗੇ ਮਾਫੀ ਦੇ ਕੇ ਸਾਡੇ ਛੱਤਰ ਖੜਕਣਗੇ।
sukhbir badal ਮੰਨਦੇ ਕਿ ਉੱਥੇ ਕਹਿੰਦੇ ਮੈਂ ਸਾਰੀਆਂ ਗਲਤੀਆਂ ਕੀਤੀਆਂ ਨੇ ਵੀ ਮਾਫ ਕਰ ਦਿਓ।
ਕਾਹਦੇ ਕਰੀਆਂ? ਗਲਤੀ ਕਰਕੇ ਕਿਸੇ ਦਾ ਮਾਰ ਕੇ ਪੁੱਤ ਨੂੰ, ਧੀ ਪੁੱਤ ਨੂੰ, ਕਿੰਨੇ ਮਰੇ ਉੱਥੇ? ਉਹਨਾਂ ਮਾਫੀ ਦੇ ਦਿਓ, ਤੁਸੀਂ ਮਰੋ ਫਿਰ ਤੁਹਾਨੂੰ ਫਿਰ ਲੋਕ ਮਾਫੀ ਦੇ ਦੇਣਗੇ। ਗੱਲ ਤਾਂ ਇਹ ਹੈ ਵੀ ਲੋਕ ਨਹੀਂ ਮਾਫ ਕਰਦੇ ਪਿਆ, ਲੋਕ ਨਹੀਂ, ਉੱਪਰੋਂ ਦਰਗਾਹ ਮਾਫ ਕਰ ਦੂ, ਸੰਗਤ ਨਹੀਂ ਮਾਫ ਕਰਦੀ।
ਲੋਕ ਤਾਂ ਨਹੀਂ ਮਾਫ ਕਰਦੇ। ਅਕਾਲ ਤਖਤ ਸਾਹਿਬ ਕੀ ਲੱਗਦਾ 31 ਤਰੀਕ ਨੂੰ ਫੈਸਲਾ ਦੇਣਾ?
ਕੁਛ ਨਹੀਂ, ਉਹ ਵੀ ਬਾਦਲਾਂ ਦੀ ਕੱਛ 'ਚ ਵੜਿਆ ਹੋਇਆ ਅਕਾਲ ਤਖਤ ਵੀ। ਹੁਣ ਕਹਿੰਦੇ ਸਾਡੋਂ ਦਿੱਲੀ ਖੋਹ ਲਈ, ਚੰਡੀਗੜ੍ਹ ਖੋਹ ਲਿਆ, ਉੱਥੋਂ ਖੋਹ ਲਿਆ, ਸਾਡੇ ਕੋਲ ਹਰਿਆਣਾ ਖੋਹ ਲਿਆ, ਹਜ਼ੂਰ ਸਾਹਿਬ ਖੋਹ ਲਿਆ। ਕਾਹਤੇ ਖੋਹਦਾ? ਜੇ ਬਾਈ ਸਾਡੇ 'ਚ ਮੈਂ ਲਣਦਾਰ ਹਾਂ ਘਰ ਦਾ, ਜੇ ਮੇਰੇ 'ਚ ਕਮੀਆਂ ਨੇ ਤਾਂ ਹੀ ਖੋਹਿਆ ਮੇਰੇ ਤੋਂ। ਜੇ ਮੇਰੇ ਕੰਮ 'ਚ ਸਹੀ ਚੱਲਦਾ ਫਿਰ ਮੇਰੇ ਤੋਂ ਕੋਈ ਨਹੀਂ ਖੋਹਦਾ। ਬਸ
ਠੀਕ ਹੈ ਨਾ ਬਾਬਾ ਜੀ, ਜਿਵੇਂ ਤੁਸੀਂ ਵੀ ਪਹਿਲਾਂ ਘਰ ਦੇ ਵਿੱਚ ਪੜ੍ਹੇ ਲਿਖੇ ਸੀਗੇ ਜਾਂ ਜੋ ਵੀ ਹੈ, ਅੱਜ ਕੱਲ੍ਹ ਉਵੇਂ ਦਾ ਮਾਹੌਲ ਕਿਵੇਂ ਸੀਗਾ ਵੀ ਅੱਜ ਕੱਲ੍ਹ ਬੱਚੇ ਨੇ ਜਿਹੜੇ ਉਹ ਗੱਲ ਨਹੀਂ ਸੁਣਦੇ, ਭਾਵੇਂ ਕਿਸੇ ਦਾ ਬੇਟਾ ਹੈ ਬੇਟੀ ਹੈ, ਉਹ ਕਹਿਣਾ ਮੰਨਣ ਨੂੰ ਤਿਆਰ ਨਹੀਂ ਮਾਂ ਬਾਪ ਦਾ। ਇਹ ਮਤਲਬ ਬਹੁਤ ਘਾਣ ਹੋ ਰਿਹਾ ਪਰਿਵਾਰਾਂ ਦੇ ਵਿੱਚ, ਠੀਕ ਹੈ, ਕਲੇਸ਼ ਵੀ ਹੁੰਦੇ ਨੇ, ਬੱਚੇ ਅਲੱਗ ਰਸਤੇ 'ਤੇ ਚੱਲ ਰਹੇ ਨੇ, ਬਿਲਕੁਲ ਵੀ ਮਾਂ ਬਾਪ ਦੇ ਕਹਿਣੇ 'ਚ ਨਹੀਂ ਹੈਗੇ। ਤਾਂ ਕਾਰਨ ਕੀ ਨਜ਼ਰ ਆਉਂਦਾ ਤੁਹਾਨੂੰ ਵੀ ਕਮੀ ਕਿੱਥੇ ਹੈ? ਮਾਂ ਬਾਪ 'ਚ ਕਮੀ ਹੈ, ਉਹਨਾਂ ਨੂੰ ਸੰਭਾਲ ਨਹੀਂ ਰਹੇ, ਜਾਂ ਬੱਚਿਆਂ 'ਚ ਕਮੀ ਹੈ?
ਵੀ ਸਾਡੇ ਬੱਚੇ ਨੇ ਸਾਡਾ ਕਹਿਣਾ ਮੰਨਦੇ ਨੇ, ਮੇਰੇ ਪੋਤੇ ਵੀ ਲੱਗਦੇ ਨੇ ਸਾਡੇ, ਸਾਡੇ ਕਹਿਣੇ 'ਚ ਬਾਹਰ ਨਹੀਂ।
ਠੀਕ ਹੈ।
ਜੇ ਬੱਚੇ ਨੂੰ ਆਪਾਂ ਖੁੱਲ੍ਹਾ ਖਰਚਾ ਦੇਂਗੇ ਫਿਰ ਤਾਂ ਬੱਚਾ ਵਿਗੜੂ ਏ।
ਅੱਛਾ,
ਜੇ ਉਹਨੂੰ ਜਾਂਦੇ ਨੂੰ ਤੜਕੇ ਚਿੱਟੇ ਕੱਪੜੇ ਪਾ ਕੇ ਭੇਜਤਾ, ਪੈਂਟ bullet ਮੋਟਰਸਾਈਕਲ ਦਿੱਤਾ, ਟਾਂਕੀ ਫੁੱਲ ਪਾ ਕਰਕੇ ਭੇਜਤੀ ਆਪਾਂ ਨੇ, ਉਹਨੂੰ 500 ਰੁਪਈਆ ਦੇਤਾ, ਉਹ ਫਿਰ ਪਟਾਕੇ ਹੀ ਵੱਜਣਗੇ।
ਪਟਾਕੀ ਪਾ ਕੇ ਆਊਗਾ,
ਕਿਆ ਫਿਰ ਕਿਤੇ ਪੁਲਿਸ ਵਾਲਿਆਂ ਨੇ ਘੇਰ ਲਿਆ ਫਿਰ ਬਾਪੂ ਨੂੰ ਕਹਿੰਦੇ ਬਾਪੂ ਛਡਾਈ, ਬਾਪੂ ਕਿੱਥੇ ਜਾਊਗਾ ਵਿਚਾਰਾ, ਉਹ ਤਾਂ ਮੱਕੀ ਗੁੱਟਦਾ ਕਿ ਨਰਮਾ ਗੁੱਟਦਾ। ਅਸੀਂ ਆਪਣੇ ਬੱਚੇ ਆਪ ਵਿਗਾੜੇ ਵੀ ਨੇ ਬਸ, ਕੋਈ ਕਿਸੇ ਦਾ ਕੁਛ ਨਹੀਂ ਹੈਗਾ। ਲੀਡਰਾਂ ਦੇ ਵਿਚਲੇ ਉਹਨੇ ਕਿਹੜਾ ਨਹੀਂ ਵਿਚਲੇ ਪਏ ਲੀਡਰਾਂ ਦੇ, ਉਹ ਜਣੀ ਲੋਕ ਨੇ, ਤਕੜੇ ਲੋਕ ਨੇ, ਉਹਨਾਂ ਨੂੰ ਪੁੱਛਦੇ ਨਹੀਂ ਖਰਚੇ ਕੀ ਕਰਦੇ ਨੇ।
ਫਰਕ ਨਹੀਂ ਪੈਂਦਾ।
ਕਿਹੜੇ ਲੀਡਰ ਨੇ ਜਿਹੜੇ ਲੀਡਰ ਦਾ ਨਹੀਂ ਨਸ਼ਾ ਕਰਦਾ ਬੱਚਾ? ਸਾਡੇ ਉੱਥੇ ਫੜ ਲੈਂਦੇ ਨੇ।
ਗਲਤ ਹੈ।
ਨਹੀਂ, ਨਸ਼ਾ ਮਤਲਬ ਜਿਵੇਂ ਆਪਾਂ ਕਹਿੰਦੇ ਆ ਰੁਕ ਕਿਵੇਂ ਸਕਦਾ ਜੀ? ਇੱਕ ਕਹਿੰਦੇ ਵੀ ਇਹਦਾ ਹੱਲ ਹੈਗਾ ਵੀ ਜੇ ਪੋਸਤ ਦੀ ਖੇਤੀ ਹੋਵੇ ਕਿਸਾਨ ਵੀ ਬਚ ਸਕਦੇ ਨੇ ਤੇ ਜਿਹੜੇ ਲੋਕ ਵੀ ਬਚ ਸਕਦੇ ਨੇ। ਪਰ ਇਹ ਦੱਸੋ ਵੀ ਕਈ ਲੋਕ ਕਹਿੰਦੇ ਨੇ ਵੀ ਇਹ ਵੀ ਨਸ਼ਾ ਹੀ ਹੈ, ਪੋਸਤ ਭੁੱਕੀ ਫੀਮ ਵੀ ਨਸ਼ਾ ਹੀ ਹੈ, ਇਹ ਵੀ ਨਸ਼ਾ ਹੀ ਹੈ।
ਭੁੱਕੀ ਭਾਕੀ ਫੀਮ ਨਸ਼ਾ ਹੀ ਹੈ।
ਕਈ ਕਹਿੰਦੇ ਵੀ ਇਹਦਾ ਹੱਲ ਹੈਗਾ ਵੀ ਇਹਦੇ ਨਾਲ ਕੋਈ ਮਰਦਾ ਨਹੀਂ ਹੈਗਾ।
ਬੀਜਣ ਵੀ ਇਹਨੂੰ ਵਿੱਘਾ ਵਿੱਘਾ ਜੇ ਬੀਜਣ ਨੂੰ ਦੇ ਵੀ, ਅਸੀਂ ਤਾਂ ਨਹੀਂ, ਦੇਖੋ ਸਾਡਾ ਹੰਗੂਰਾ ਤਾਂ ਨਹੀਂ ਕਹਿੰਦਾ ਵੀ ਅਸੀਂ ਨਸ਼ਾ ਜਾਂ ਅਸੀਂ ਕਰਦੇ ਨਹੀਂ, ਅਸੀਂ ਕਾਹਤੇ ਕਹਾਂਗੇ ਵੀ ਨਸ਼ਾ ਬੀਜਣਾ ਚਾਹੀਦਾ ਜਾਂ ਕਰਨਾ ਚਾਹੀਦਾ।
ਅੱਛਾ, ਕਈ ਕਹਿੰਦੇ ਨੇ ਜੀ, ਜ਼ਿਆਦਾਤਰ ਮੰਨਦੇ
ਕੋਈ ਕਹਿੰਦੇ ਚਲੋ ਸਾਰੇ ਤਰ੍ਹਾਂ ਦੇ ਹੀ, ਚਲੋ ਦੁਨੀਆ, ਕੋਈ ਕਹਿੰਦਾ ਦਾਰੂ ਕੱਢਣ ਨੂੰ ਸਾਨੂੰ ਖੁੱਲ੍ਹੇ ਲਾਂਭੇ ਚਾਹੀਦੇ ਨੇ, ਕੋਈ ਕਹਿੰਦਾ ਭੁੱਕੀ ਹੋਣੀ ਚਾਹੀਦੀ ਹੈ, ਕੋਈ ਕਹਿੰਦਾ
ਜੀ। ਜਿਵੇਂ ਪਹਿਲਾਂ ਤੁਸੀਂ ਵੀ ਦੇਖਿਆ ਹੋਣਾ, ਪਹਿਲਾਂ ਲਾਇਸੈਂਸ ਹੁੰਦੇ ਸੀ ਲੋਕਾਂ ਕੋਲ ਹੈ ਨਾ, ਅਕਾਲੀ ਸਰਕਾਰ ਵੇਲੇ ਵੀ ਲਾਇਸੈਂਸ ਦਿੱਤੇ ਹੋਏ ਸੀਗੇ ਵੀ ਤੁਸੀਂ ਲੈ ਆਓ ਹਸਪਤਾਲ ਤੋਂ ਜਾ ਕੇ, ਫਿਰ ਇਹ ਬੰਦ ਕਦੋਂ ਤੋਂ ਹੋਏ ਨੇ?
ਇਹਨਾਂ ਨਹੀਂ ਕਰੇ ਬੰਦ, ਹੋਰ ਕਿਸੇ ਨੇ।
ਇਹਨਾਂ ਨਹੀਂ ਬੰਦ ਕਰੇ।
ਇਹਨਾਂ ਦੇ ਮਜੀਠੀਏ ਹੋਣੀ ਵਿਚਾਰੇ ਸਾਊ ਤੇ ਬੰਦੇ ਵਿਚਾਰੇ, ਹਾਂ ਇਹਨਾਂ ਨੇ ਫਿਰ ਚੱਕ ਤੇ ਫੱਟੇ bapu ਦੀ। ਬੜਾ ਬਾਦਲ ਕਹਿੰਦਾ ਹੁੰਦਾ ਵੀ sukhbir badal ਵੀ ਮੈਂ ਆਪਣੇ ਸਾਲੇ ਨੂੰ ਉੱਪਰ ਚੱਕਣ ਦਿੱਤੇ, ਤੂੰ ਸਾਲੇ ਇਹਨੂੰ ਮੂਹਰੇ ਬਣਾਉਣਾ ਹੈ।
ਅੱਛਾ, ਉਦੋਂ ਵੀ ਨੁਕਸਾਨ ਹੋਇਆ ਪਾਰਟੀ ਨੂੰ ਨਾ।
ਹੋਈ ਵੀ ਹੁਣ ਵੀ ਨੁਕਸਾਨ ਹੈ, ਜਾਂ ਪਾਰਟੀ ਛੁੱਟ ਰਹੀ ਹੈ, ਵਿੱਚੋਂ ਕੱਢ ਰਹੇ ਬੰਦੇ, ਇਹ ਕਾਹਤੇ ਨੇ? ਨੁਕਸਾਨ ਹੈ ਪਾਰਟੀ ਦਾ ਵੀ, ਚਾਹੇ ਜੇ ਗਰੀਬ ਜਨਤਾ ਹੈ, ਸਾਡਾ ਤਾਂ ਕੀ ਬਣਨਾ। ਇਹ ਬੜੇ ਲੋਕਾਂ ਦੇ ਨਹੀਂ ਸਾਲਾ ਬੜੇ ਢਿੱਡ ਭਰੇ ਜਾਂਦੇ ਉਹਨਾਂ ਦੇ ਬਸ।
ਤੇ ਇੱਕ ਆਖਰੀ ਸਵਾਲ, ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹ ਆਪਣੇ ਜਿਹੜੇ ਜੱਟਾਂ ਦੇ ਬੱਚੇ ਨੇ ਉਹ ਖੇਤੀਬਾੜੀ ਨਹੀਂ ਕਰਨਾ ਚਾਹੁੰਦੇ। ਪਹਿਲਾਂ ਤਾਂ ਤੁਸੀਂ ਬਲਦਾਂ ਦੇ ਵੀ ਕਰੀ ਹੋਣੀ ਹੈ, ਚਲ ਤੁਸੀਂ ਤੁਹਾਡੇ ਤੋਂ ਪਹਿਲਾਂ ਤੁਹਾਡੇ ਬਜ਼ੁਰਗਾਂ ਨੇ,
ਅਸੀਂ ਬਹੁਤ ਚਲੋ ਇੱਕ ਸਾਲ ਗਏ ਤਾਂ ਹਾਂ ਸਾਡੇ ਬਜ਼ੁਰਗਾਂ ਨੇ ਕਹਿੰਦਾ ਟਰੈਕਟਰ ਅਮੀਰੀ 'ਚ ਜੰਮੇ ਪਏ ਸੀ ਤਾਂ।
ਠੀਕ ਹੈ, ਤੁਹਾਡੇ ਤੋਂ ਪਹਿਲਾਂ ਬਜ਼ੁਰਗਾਂ ਨੇ ਕਰੀ ਹੋਣੀ ਹੈ।
ਹਾਂਜੀ
ਹੁਣ ਤਾਂ ਤੁਹਾਨੂੰ ਪਤਾ ਸਹੂਲਤਾਂ ਇੰਨੀਆਂ ਨੇ, ਹਰ ਚੀਜ਼ ਦੀ ਮਸ਼ੀਨ ਆ ਗਈ ਹੋਈ ਹੈ, ਹੁਣ ਵੀ ਨਹੀਂ ਕਰਨਾ ਚਾਹੁੰਦੇ, ਇਹ ਕਿਉਂ?
ਠੀਕ ਹੈ, ਕਿਉਂ ਨਹੀਂ ਵੀ ਸਾਡੇ ਬੱਚੇ ਕਰਦੇ ਨੇ, ਸਾਡੇ ਬੱਚੇ ਨੇ ਰੇਹ ਵੀ ਪਾਉਂਦੇ ਨੇ, ਖੇਤੀ ਕਰਾਉਂਦੇ, ਸਾਡਾ ਦੁਕਾਨ 'ਤੇ ਜਾਣ ਤੋਂ ਪਹਿਲਾਂ ਕੰਮ ਕਰਾਉਂਦੇ ਨੇ।
ਅੱਛਾ ਅੱਛਾ,
ਕੰਮ ਕਰਨ ਤੋਂ ਪਹਿਲਾਂ ਮੁੰਡਾ ਚੰਡੀਗੜ੍ਹ ਲੱਗਿਆ ਪੁਲਿਸ ਦੇ ਵਿੱਚ, ਉਹ ਵੀ ਸਾਡੇ ਨਾਲ ਕੰਮ ਕਰਾ ਕੇ ਜਾਂਦਾ।
ਠੀਕ ਹੈ, ਠੀਕ ਹੈ।
ਜੇ ਕਹੀਏ ਵੀ ਬਈ ਸਾਰੇ ਇਕਸਾਰ ਨਹੀਂ ਹੈਗੇ, ਜਿਹਨਾਂ ਸਰਦਾ ਉਹ ਸਾਰਦੇ ਹੀ ਨੇ।
ਤੇ ਜਿਹੜੇ ਨਹੀਂ ਕਰਦੇ, ਜਿਹੜੇ ਨਹੀਂ ਕਰਦੇ ਹੈਗੇ ਬੱਚੇ, ਉਹ ਕਿਉਂ ਕਰਦੇ ਨੇ?
ਉਹਦੇ ਸਾਲੇ ਕੀ ਗੋਲੀ ਮਾਰਾਂਗੇ ਭਰ ਕੇ, ਨਹੀਂ ਕਰਦੇ ਤਾਂ ਮਾਂ ਬਾਪ ਕਹਿਣ ਵੀ ਭਾਈ ਰੋਟੀ ਨਾ ਖਾ, ਆਪਣਾ ਕਮਾ ਕੇ ਲਿਆ ਤਾਂ ਖਾ।
ਟਾਈਮ ਦੀ ਵਧ ਰਹੀ ਹੈ ਮੰਨਦੇ ਹੋ?
ਟਾਈਮ ਨਹੀਂ ਬਦਲਦਾ, ਇਹ ਲੋਕ ਬਦਲਣ ਤਾਂ ਚੱਲੂਗਾ।
ਠੀਕ,
ਜੇ ਅਸੀਂ ਆਪਣਾ ਆਪ ਸਾਂਭ ਲਈਏ ਸਾਰਾ ਕੁਝ ਲੀਡਰ, ਅਸੀਂ ਆਪਣੇ ਬਸ ਅਸੀਂ ਆਪਣੇ ਬੱਚੇ ਨੂੰ ਕਹੀਏ ਵੀ ਉੱਥੇ ਕੰਮ ਨਹੀਂ ਚੱਲਣਾ, ਆਪਣੀ ਦਿਹਾੜੀ ਕਰਕੇ ਆ, ਕਿਆ ਨੌਕਰੀ ਲੱਗਿਆ ਮੈਂ ਕਿਤੇ ਉੱਥੇ ਸਾਨੂੰ 4 ਰੁਪਏ ਦੇ, ਕੋਈ ਨਸ਼ਾ ਨਾ ਪੀ, ਕੋਈ ਦਾਰੂ ਨਾ ਕਰ ਤੂੰ।
ਸਾਰਾ ਕੁਝ ਲੀਡਰਾਂ 'ਤੇ ਸੁੱਟਣਾ ਚਾਹੀਦਾ, ਲੀਡਰਾਂ 'ਤੇ ਨਹੀਂ ਸੁੱਟਣਾ ਚਾਹੀਦਾ ਸਾਰਾ ਕੁਝ, ਹੈ ਨਾ? ਠੀਕ।
ਜੇ ਆਪਾਂ ਦਾਰੂ ਪੀਣ ਲੱਗ ਗਏ ਬਾਈ ਆਪਣਾ ਘਰ ਕਿਵੇਂ ਚੱਲੂਗਾ? ਬੱਚੇ ਨੂੰ ਬੈਠ ਕੇ ਸ਼ਾਮ ਨੂੰ ਸਮਝਾਓ। ਅਸੀਂ ਆਉਂਦੇ ਸੀ ਕੋਈ ਵੀ ਸਮਾਂ ਕਹਿੰਦੇ ਵੀ ਬਾਈ ਸ਼ਾਬਾਸ਼, ਅੱਛਾ ਫਲਾਣੇ ਦੀ ਦਾੜ੍ਹੀ ਕੁੱਟਿਆ, ਕੱਲ੍ਹ ਨੂੰ ਸਾਡਾ ਕੁਛ ਕਰੇ, ਪਰਸੋਂ ਤੇ ਪੱਗ ਲਾ ਕੇ ਆਈ, ਫਿਰ ਪੱਗ ਦਾ ਫਿਰ ਬੁੜਾ ਫਿਰ ਥਾਣੇ ਬੈਠਾ ਹੁੰਦਾ, ਮੁੰਡਾ ਕਿਸੇ ਦੇ ਘਰ ਬੈਠਾ ਹੁੰਦਾ, bullet ਦੀਆਂ ਕਿੱਕਾਂ ਮਾਰਦਾ ਜਾਂ ਫਿਰ ਛੁੱਟ ਛੱਡ ਕੇ ਆਉਂਦਾ ਕਿ ਲੋਕ ਪਿੰਡ ਦੇ ਜਾਂਦੇ ਵੀ ਚਲੋ ਮੁੰਡੇ ਬੁੜੀ ਦਾ ਕੋਈ ਗਲਤੀ ਨਹੀਂ ਹੈਗੀ, ਫਿਰ ਮੁੰਡੇ ਨੂੰ ਫਿਰ ਸਮਝਾਉਂਦੇ ਨੇ, ਮੁੰਡਾ ਬਾਗੀ ਹੋ ਗਿਆ ਫਿਰ ਕੀ ਸਮਝਦਾ।
ਇਹ ਪੰਚਾਇਤਾਂ ਵੀ ਇਹ ਕੰਮ ਕਰਦੀਆਂ ਨੇ ਨਾ, ਜਿਹੜੇ ਮੋਤਬਰ ਪਿੰਡ 'ਚ ਬੰਦੇ ਹੁੰਦੇ ਨੇ ਵੀ ਜਿਹੜਾ ਪਿੰਡ 'ਚ ਗਲਤ ਕੰਮ ਕਰਦਾ, ਤੁਸੀਂ ਮੰਨਦੇ ਹੋ ਵੀ ਛਡਵਾਉਣ ਨਹੀਂ ਜਾਣਾ ਚਾਹੀਦਾ ਉਹਨਾਂ ਨੂੰ? ਇਹ ਜਾਂਦੇ ਨੇ।
ਜਾਂਦੇ ਪਹਿਲਾਂ ਨੇ ਇਹ ਹਿੱਸੇ ਇਹਨਾਂ ਦੇ ਲੋਕਾਂ ਦੇ ਨਾ ਪੰਚਾਇਤਾਂ ਦੇ ਜਦ ਤੋਂ ਚੱਲਦੀਆਂ panchayat ਬਣੀਆਂ, ਅੱਧੇ ਪੈਸੇ ਆਪ ਪਾ ਲੈਂਦੇ, ਥਾਣੇਦਾਰ ਨੂੰ ਦੇ ਦੇਣੇ ਬਸ। ਤੇ ਤਾਂ ਹੀ ਨਹੀਂ ਇਹ ਮੁੱਕਦੇ। ਜੇ ਜਾਣ ਪੁਲਿਸ ਵਾਲੇ ਸਿੱਧਾ ਕੰਮ ਕਰਨ ਵੀ ਤੂੰ ਇਹ ਗਾਲਾਂ ਕਾਹਤੇ ਕੱਢ ਕੇ ਆਇਆ ਤੂੰ, ਜੇ ਗਾਲਾਂ ਕੱਢ ਕੇ ਆਇਆ, ਤੇਰਾ ਬਾਪ ਦਊਗਾ ਜਵਾਬ ਕਿਤਾਬ ਇਹਨਾਂ ਦਾ।
ਠੀਕ ਹੈ।
ਆਪੀ ਸਾਲੇ ਕੁੱਟਣ, ਜੇ ਸਾਲੇ ਬੈਠੇ 4 ਵਜੇ ਰਹਿਮਟੇ ਸੜਦੇ ਪਰ ਆਪੀ ਸਾਲਾ ਸੋਝੀ ਆਵੇ ਸਾਲੇ ਨੂੰ, ਆਪਾਂ ਜਦੇ ਛਡਾਉਣ ਚਲੇ ਜਾਂਦੇ ਹਾਂ। ਕੋਈ ਇੰਨੇ ਸਾਡੇ ਪਿੰਡ 'ਚ ਤੁਸੀਂ ਕਈ ਥਾਂ ਦੇਖੀ ਹੋਣਗੇ, ਤਾਂ ਹੀ ਕਿਸੇ ਨੂੰ ਮਾਰਤਾ, ਕਿਸੇ ਨੂੰ ਕੁਛ ਕਰਤਾ, ਰੋਜ਼ ਇਹ ਸੁਣਦੇ ਆਪਾਂ।
ਤਾਂ ਹੀ ਜੁਰਮ ਵੱਧ ਰਿਹਾ ਨਾ, ਬਾਲੀਆਂ ਖੋਹਣੀਆਂ ਹਾਂ, ਬਾਲੀਆਂ ਖੋਹਣੀਆਂ ਸਾਰਾ ਕੁਛ ਹੋ ਰਿਹਾ।
ਸਾਡੇ ਪਿੰਡ ਦਾ ਇੱਕ ਬੰਦਾ ਬਹੁਤ ਚੁਸਤ ਬੰਦਾ ਤਾ, ਉਹ ਬੰਦੇ ਦੀ ਘਰ ਵਾਲੀ ਨਾਲ ਗੱਲਾਂ ਮਾਰਦਾ ਹੁੰਦਾ ਹੈ bullet ਮੋਟਰਸਾਈਕਲ 'ਤੇ, ਚਲੋ ਕਰਦੇ ਤਾਂ ਛੋਟਾ ਹੀ ਤਾਂ ਘਰ ਵਾਲੀ ਭਾਰੀ ਦੀ ਵੀ ਆਪਦੀ, ਉਹ ਦਿਖਾਉਂਦਾ ਜਾਂਦਾ ਵੀ ਆਹ ਘਰ ਵੀ ਆਪਣੀ, ਚਲੋ ਉਹ ਤਾਂ ਬੁੜੀ ਤੀ, ਇਹ ਤਾਂ ਵਿਆਹ ਵੀ ਨਹੀਂ ਦੇਖਿਆ ਉਹ ਬੰਦੇ ਦਾ।
ਠੀਕ ਹੈ, ਠੀਕ ਹੈ,
ਉਹ ਕਹਿੰਦਾ bapu ਵੀ ਇੱਥੇ ਵੀ ਲੱਕੜ ਮੰਡੀ ਕਿੱਥੇ ਹੈ? ਉਹਦੇ ਲਾਗੇ ਪੇਕਿਆਂ ਦੇ ਉਹਦੇ ਤੋਂ ਬੰਦੇ ਪੇਕਿਆਂ ਦੇ ਲੱਗੇ ਪਟਿਆਲੇ ਤੋਂ ਪਰ ਰਾਜਪੁਰ ਰੋਡ ਦੇ ਉੱਪਰ ਪਿੰਡ ਦਾ ਉਹਦਾ, ਉਹ ਲਾਭ ਸਿੰਘ ਭਟੇੜੀ, ਉਹਦਾ ਸਾਲਾ ਦਾ ਉਹਦਾ।
ਠੀਕ ਹੈ,
ਉੱਥੇ ਆ ਗਏ ਉਹਦੇ ਨਾਲ ਲੱਗੇ ਵੀ ਉਹ ਪੁੱਛਣ ਲੱਗੇ ਵੀ ਲੱਕੜ ਮੰਡੀ ਉਹ ਤਾਂ ਹੈ ਨਹੀਂ ਕਿਤੇ। ਉਹ ਕਹਿੰਦੇ ਚਨਾਥਲ ਨਾ ਹੋਵੇ। ਉਹ ਬੁੜੀ ਪਾਈ ਗੱਲਾਂ 'ਚ, ਉਹਦੇ ਬਾਲ ਖੇਤ ਦੇ ਬਰੋਬਰੇ ਪਿੱਛੇ ਨੂੰ ਆਈ, ਉਹਨੇ ਸਕੂਟਰੀ ਰੋਕੀ, ਉਹ ਨਾਲ ਬਾਲੀਆਂ ਲੈ ਕੇ ਤਿੱਤਰ ਬੋਲ ਗਏ। ਫਿਰ ਬਥੇਰੇ ਭੱਜੇ, ਉਹ ਵੀ ਲੀਡਰ ਤਾਂ ਆਪਣੀ ਜਾਨ 'ਚ, ਪਿੰਦੇ sarpanch ਦਾ ਮੁੱਲਾ ਤਾਂ, ਮੈਂ ਕੁਛ ਨਹੀਂ ਸੋਚਿਆ।
ਠੀਕ ਹੈ।
ਫਿਰ ਅਗਲੇ ਨੇ ਉਹ ਭੱਜ ਕੇ ਸਾਲੇ ਲੈ ਕੇ ਬਾਲੀਆਂ 70।
ਤੁਹਾਡਾ ਠੀਕ ਹੈ ਉਹ ਕੰਮ?
ਸਾਡਾ ਤਾਂ ਵੀ ਚੋਰੀ
ਜਿਵੇਂ ਮਤਲਬ ਕਹਿੰਦੇ ਵੀ ਤਾਰਾਂ ਤੂਰਾਂ ਤਾਰ ਲੈਂਦੇ ਨੇ ਰਾਤ ਨੂੰ, ਕੇਬਲਾਂ ਕੂਬਲਾਂ ਚੱਲਦਾ ਰਹਿੰਦਾ।
ਉਹ ਐਂ ਤਾਂ ਕਰਦੇ ਹੀ ਰਹਿੰਦੇ ਨੇ ਵੀਰੇ, ਇੰਨਾ ਕੰਮ ਉਹ ਤਾਂ ਚੱਲੀ ਜਾਂਦਾ ਮਾੜਾ ਮੋਟਾ ਤਾਂ।
ਤਾਰਾਂ ਕਿਵੇਂ ਸੰਭਾਲ ਕੇ ਰੱਖੇ ਬੰਦਾ, ਹੁਣ ਅੰਡਰਗਰਾਉਂਡ ਕਰਾਉਣਾ ਪੈਣਾ ਫਿਰ ਤਾਂ, ਹੈ ਨਾ?
ਪਰ ਕਰਾਈਆਂ ਵੀ ਅੰਡਰਗਰਾਉਂਡ ਨੇ, ਜਾਂ ਕੋਈ ਫਸ ਜਾਂਦਾ ਫਿਰ ਥੇਪੜਿਆ ਜਾਂਦਾ ਜੱਟ, ਫਿਰ ਕਟਾਈ ਹੁੰਦੀ ਹੈ, ਫਿਰ ਹੋਰ ਕੁਛ ਨਹੀਂ ਹੁੰਦੇ।
ਠੀਕ ਹੈ, ਠੀਕ ਹੈ।
ਕਈ ਥੇਪੜੇ ਹਟ ਵੀ ਗਏ, ਉਹੀ ਤੈਨੂੰ ਗਏ ਫਿਰ ਵੀ ਨਹੀਂ ਥੇਪੜੇ, ਥੇਪੜ ਕੇ ਚੱਲ ਵੀ ਜਾਂਦਾ ਕੰਮ। ਜਿਹਦੀ ਕਿਸਮਤ ਚੰਗੀ ਉਹ ਸੁਧਰ ਜਾਂਦਾ, ਜਿਹਦੀ ਨਹੀਂ ਕਿਸਮਤ ਸਿੱਧੀ ਉਹ ਪੁੱਠੇ ਰਸਤੇ ਪੈ ਜਾਂਦਾ।
ਮਤਲਬ ਆਪਾਂ ਤੇ ਸਰਕਾਰ ਜ਼ਿੰਮੇਵਾਰ ਹੈ ਚੀਜ਼ ਵਾਸਤੇ ਵੀ ਰੋਕਣਾ ਚਾਹੀਦਾ ਹੈ, ਆਪਾਂ ਨੂੰ ਵੀ ਧਿਆਨ।
ਬਸ ਵੀ ਰੋਕਣ ਦਾ ਆਪਾਂ ਆਪਣੇ ਸਰਕਾਰ ਨਾ ਰੋਕੇ, ਸਰਕਾਰ ਨੂੰ ਕੀ, ਉਹ ਤਿੰਨ ਕਰੋੜ ਆਬਾਦੀ ਨੂੰ ਕਿਵੇਂ ਰੋਕ ਲੂ?
ਹਾਂ, ਨਹੀਂ,
ਆਪਾਂ ਆਪਣੇ ਮੁੰਡਿਆਂ ਨੂੰ ਰੋਕੇ ਵੀ ਪੁੱਤ ਇਹ ਕੰਮ ਗਲਤ, ਪੁੱਠੇ ਸਿੱਧੇ ਕਾਹਤੇ ਕੰਮ ਕਰਦਾ ਤੂੰ। ਬਸ ਮੈਂ ਤਾਂ ਇਹੀ ਗੱਲ ਕਹਿਣਾ ਵੀ ਆਪਾਂ ਆਪਣਾ ਆਪ ਸਾਂਭੋ, ਦੂਏ ਨੂੰ ਸਮਝਾਉਣ ਦੀ ਲੋੜ ਹੀ ਨਹੀਂ ਹੈਗੀ।
ਠੀਕ ਹੈ।
ਬਸ।
ਧੰਨਵਾਦ ਬਾਬਾ ਜੀ, ਬਹੁਤ ਬਹੁਤ ਕੀਮਤੀ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਬਾਈ ਜੀ, ਗਲਤੀ ਫਲਤੀ ਮਾਫ਼ ਕਰਿਓ ਬੋਲਣ ਦੇ ਖਿਲਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਡੇ ਨਾਲ ਸਨ ਬਾਬਾ ਗੁਰਜੰਟ ਸਿੰਘ ਜੀ, ਜਿਨ੍ਹਾਂ ਨੇ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਨੇ, ਕਿਉਂਕਿ ਦਰਸ਼ਕ ਪਹਿਲਾਂ ਵੀ ਇਹਨਾਂ ਦੇ ਵਿਚਾਰ ਨੇ ਜਿਹੜੇ ਉਹ ਪਸੰਦ ਕਰਦੇ ਸੀ, ਜਿਸ ਦੇ ਮੁਤਲਕ ਦਰਸ਼ਕਾਂ ਦੀ ਮੰਗ ਸੀ ਕਿ ਬਾਬਾ ਜੀ ਨੂੰ ਫਿਰ ਤੋਂ ਸਾਡੇ ਰੂਬਰੂ ਕਰਾਇਆ ਜਾਵੇ। ਤਾਂ ਇੱਕ ਵਾਰ ਫਿਰ ਤੋਂ ਇਹਨਾਂ ਨੂੰ ਲੈ ਕੇ ਹਾਜ਼ਰ ਹੋਏ ਸੀਗੇ ਕਿ ਵੱਖ-ਵੱਖ ਵਿਸ਼ਿਆਂ ਦੇ ਉੱਤੇ ਇਹਨਾਂ ਦੀ ਸੋਚ ਕੀ ਹੈ, ਰਾਏ ਕੀ ਹੈ, ਸੁਝਾਅ ਕੀ ਜਿਹੜੇ ਦੇਣਾ ਚਾਹੁੰਦੇ ਨੇ ਇਹ ਲੋਕਾਂ ਨੂੰ ਜਾਂ ਸਮਾਜ ਦੇ ਵਿੱਚ। ਤਾਂ ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, fatehgarh sahib.